ਜੀ ਅੱਜ ਫਿਰ ਦੁਬਾਰਾ ਬਰਨਾਲੇ ਸ਼ਹਿਰ 'ਚ ਪਹੁੰਚ ਚੁੱਕੇ ਹਾਂ ਜੀ, ਤੇ ਇੱਕ ਟਾਈਮ ਤੁਹਾਨੂੰ ਬਰਨਾਲੇ ਸ਼ਹਿਰ ਦੀ ਅਸੀਂ ਬਰਫੀ ਦਿਖਾਈ ਸੀ ਜਿਹੜੀ ਦੋ ਸੌ ਰੁਪਏ ਕਿਲੋ ਵਿਕਦੀ ਸੀ, ਤੇ ਅੱਜ ਤੁਹਾਨੂੰ ਜਿੱਥੇ ਲੈ ਕੇ ਆਏ ਜੀ ਇਹ ਬਰਫੀ ਹੈਗੀ ਆ ਲਗਭਗ ਪੰਜ ਸੌ ਰੁਪਏ ਕਿਲੋ ਵਿਕਦੀ ਆ, ਤੇ ਸਾਡੇ ਸਰਦਾਰ ਭਰਾਵਾਂ ਨੇ ਇਹ ਕੰਮ ਸਟਾਰਟ ਕੀਤਾ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਜੀ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਪਹਿਲਾਂ ਤਾਂ ਆਪਾਂ ਅੰਦਰ ਚੱਲੀਏ।
ਹਾਂਜੀ ਹਾਂਜੀ, ਆ ਜਾਓ।
ਤੇ ਹੋਰ ਬਾਈ ਜੀ ਕੀ ਹਾਲ ਚਾਲ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਤੇ ਭਾਜੀ ਮੈਨੂੰ ਇੱਕ ਗੱਲ ਦੱਸੋ ਵੀ ਕਿਵੇਂ ਮਾਈਂਡ ਹੋਇਆ ਇਸ ਚੀਜ਼ ਵਾਲੇ ਪਾਸੇ ਨੂੰ ਕੰਮ ਕਰਨ ਦਾ, ਵੀ ਆਪਾਂ ਹੁਣ ਬਰਫੀ ਵਾਲੇ ਪਾਸੇ ਨੂੰ ਚੱਲੀਏ?
ਬਸ ਲ- ਕੁਛ ਤਾਂ ਸਲਾਹਾਂ ਦਿੱਤੀਆਂ ਸੀ ਤੇ ਕੁਛ ਆਪ ਨੂੰ, ਕਿਉਂਕਿ ਇਹ ਕੰਮ 'ਚ ਪਹਿਲਾਂ ਅਸੀਂ ਦੁੱਧ ਦਾ ਕੰਮ ਕਰਦੇ ਸੀਗੇ ਜੀ ਘਰਾਂ 'ਚ, ਫਿਰ ਹੌਲੀ ਹੌਲੀ ਦੁਕਾਨ ਦਾ ਕੰਮ ਕਰ ਲਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜੀ।
ਦੁਕਾਨ ਤੋਂ ਸਟਾਰਟ ਕੀਤਾ, ਉੱਥੇ ਡਿਮਾਂਡ ਆਉਣ ਲੱਗੀ, ਗਾਹਕ ਆਉਣ ਲੱਗੇ ਵੀ ਆਹ ਹੈਗਾ, ਆਹ ਹੈਗਾ, ਫਿਰ ਉੱਥੋਂ ਸ਼ੁਰੂ ਕਰਤਾ ਜੀ ਅਸੀਂ।
ਅੱਛਾ ਜੀ।
ਹੁਣ ਦੁਸਹਿਰੇ ਪੰਦਰਾਂ ਦਿਨ ਪਹਿਲਾਂ ਸ਼ੁਰੂ ਕੀਤਾ ਸੀ ਜੀ।
ਅੱਛਾ, ਸ਼ੁਰੂ ਕਰ। ਓਕੇ।
ਸੋ
ਅੱਛਾ, ਡੇਅਰੀ ਫਾਰਮ ਤੁਹਾਡਾ ਆਪਣਾ?
ਆਪਣਾ ਜੀ, ਹਾਂਜੀ। ਮੱਝਾਂ ਬੱਤੀ ਮੱਝਾਂ ਨੇ ਜੀ।
ਭਾਜੀ ਕਿੰਨੀਆਂ ਮੱਝਾਂ ਨੇ ਉਹਦੇ ਵਿੱਚ? ਬੱਤੀ ਮੱਝਾਂ।
ਹਾਂਜੀ।
ਤੇ ਸਾਰਾ ਦੁੱਧ ਫਿਰ ਤੁਹਾਡਾ ਆਪਣਾ ਹੀ ਹੁੰਦਾ?
ਆਪਣਾ ਹੁੰਦਾ ਜੀ ਸਾਰਾ।
ਓਕੇ, ਕਿਆ ਬਾਤ ਹੈ।
ਹਾਂਜੀ।
ਤੇ ਫਿਰ ਕਿ ਕਿਹੜੀ ਕਿਹੜੀ ਚੀਜ਼ ਭਾਜੀ, ਆਈਟਮ ਕਿਹੜੀ ਕਿਹੜੀ ਬਣਾਉਂਦੇ ਹੋ?
ਅਸੀਂ ਖੋਆ ਬਰਫੀ ਬਰਫੀ ਬਣਾਉਂਦੇ ਹਾਂ ਜੀ।
ਹੂੰ
ਖੋਆ ਬਰਫੀ ਹੋ ਗਈ, ਕਲਾਕੰਦ ਹੋ ਗਈ ਅਤੇ ਚਾਕਲੇਟ ਖੋਆ ਬਰਫੀ ਹੋ ਗਈ ਜੀ, ਮਿਲਕ ਕੇਕ ਹੋ ਗਿਆ ਜੀ, ਗੁਲਾਬ ਜਾਮਣ, ਰਸਗੁੱਲਾ, ਰਸ ਭਰੀ ਅਤੇ ਬੇਸਣ ਦੀ ਬਰਫੀ, ਬੇਸਣ ਦੇ ਲੱਡੂ ਅਤੇ ਨੋਰਮਲ ਬੂੰਦੀ ਵਾਲੇ ਲੱਡੂ ਹੋ ਗਏ ਜੀ, ਉਹ ਬਣਾਉਂਦੇ ਹੈਗੇ।
ਜੀ। ਹੂੰ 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 ਜੀ। ਹੂੰ ਉਹ ਬਣਾਉਂਦੇ ਹੋ।
ਟੋਟਲ ਆਲਮੋਸਟ ਸਾਰਾ ਕੁਛ ਬਣਾਉਂਦੇ ਹਾਂ ਜੀ ਅਸੀਂ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਬਾਈ ਡੇਅਰੀ ਸ਼ੁਰੂ ਕੀਤੀ ਨੂੰ ਕਿੰਨੀ ਦੇਰ ਹੋ ਗਈ ਹੈ?
ਡੈਰੀ ਸੋਰੀ ਦੋ ਹਜ਼ਾਰ ਇੱਕੀ 'ਚ ਸ਼ੁਰੂ ਕੀਤੀ ਸੀ।
ਦੋ ਹਜ਼ਾਰ ਇੱਕੀ 'ਚ ਸ਼ੁਰੂ ਕੀਤਾ ਸੀ।
ਹਾਂਜੀ।
ਓਕੇ, ਤੇ ਲਗਭਗ ਚਾਰ ਸਾਲ ਹੋ ਚੱਲਿਆ।
ਚਾਰ, ਹਾਂ, ਚਾਰ ਸਾਢੇ ਚਾਰ ਸਾਲ ਹੋ ਗਏ ਜੀ।
ਭਾਜੀ ਕਿਵੇਂ ਦਾ ਬਿਜ਼ਨਸ, ਕਿਵੇਂ ਦਾ ਆ ਉਹ?
ਬਹੁਤ ਵਧੀਆ ਜੀ, ਪ੍ਰੋਫਿਟੇਬਲ, ਮਿਹਨਤ ਹੈਗੀ ਹੈ ਜੀ।
ਓਕੇ।
ਮਤਲਬ ਮਿਹਨਤ ਕਰੋਗੇ ਤਾਂ ਬਹੁਤ ਕੁਛ ਮਿਲਦਾ ਜੀ।
ਓਕੇ, ਤੇ ਤੁਹਾਡਾ ਤੁਹਾਡੇ ਕੋਲ ਤੁਸੀਂ ਲੱਸੀ ਵੀ ਬਣਾਉਂਦੇ ਹੋ?
ਹਾਂ, ਲੱਸੀ ਬਣਾਉਂਦੇ ਹਾਂ, ਪਨੀਰ ਬਣਾਉਂਦੇ ਹਾਂ, ਦਹੀਂ ਬਣਾਉਂਦੇ ਹਾਂ ਜੀ।
ਅੱਛਾ ਜੀ।
ਮਤਲਬ ਜਿਹੜੀਆਂ ਇਹ 'ਚ ਆਈਟਮਾਂ ਆ ਜਾਂਦੀਆਂ ਸਾਰੀਆਂ ਬਣਾਉਂਦੇ ਹਾਂ ਜੀ।
ਓਕੇ।
ਚਾਟੀ ਦੀ ਲੱਸੀ ਸਾਡੇ ਕੋਲ ਆਪਦੀ ਹੁੰਦੀ ਆ, ਘਿਓ ਵੀ ਹੈਗਾ, ਪਨੀਰ ਆਪਣਾ ਘਰ ਦਾ ਗਾ, ਟੋਟਲ ਚੀਜ਼ ਬਣਾਉਂਦੇ ਹਾਂ ਜੀ ਅਸੀਂ।
ਅੱਛਾ। ਹੂੰ ਓਕੇ, ਤੇ ਮੱਖਣ ਮੁੱਖਣ ਵੀ?
ਹਾਂਜੀ। ਮੱਖਣ ਵੀ, ਹਾਂਜੀ।
ਅੱਛਾ, ਮਤਲਬ ਜਿਹੜੀ ਵੀ ਮਰਜ਼ੀ ਚੀਜ਼ ਆਪਾਂ ਲੈ ਲਈਏ।
ਜਿਹੜੀ ਮਰਜ਼ੀ ਪਿਓਰ ਹੀ।
ਅੱਛਾ ਬਾਈ, ਇੱਕ ਚੀਜ਼ ਮੈਨੂੰ ਗੱਲ ਦੱਸਿਓ, ਮੈਨੂੰ ਕਹਿਣੀ ਨਹੀਂ ਚਾਹੀਦੀ ਬਟ ਕਰਨੀ ਪੜਦੀ ਆ।
ਹਾਂਜੀ, ਜ਼ਰੂਰ ਜ਼ਰੂਰ ਜੀ।
ਬਰਨਾਲੇ ਸ਼ਹਿਰ ਦੇ ਵਿੱਚ ਸਭ ਤੋਂ ਘਟੀਆ ਮਠਿਆਈ ਦੀਆਂ ਦੁਕਾਨਾਂ ਅਣਗਿਣਤ ਨੇ।
ਬਹੁਤ ਨੇ ਜੀ, ਬਹੁਤ ਨੇ ਜੀ।
ਇੱਕ ਤਾਂ ਅਸੀਂ ਸ਼ੂਟ ਵੀ ਕੀਤੀ ਸੀਗੀ ਤੇ ਸਾਨੂੰ ਤਾਂ ਉੱਥੇ ਕਲੀਅਰ ਜੀ ਗੱਲ ਆ, ਤੇ ਅਸੀਂ ਸਾਨੂੰ ਉਹ 'ਚ ਕਮੈਂਟ ਵੀ ਕੀਤਾ ਸੀ ਕਿਸੇ ਬੰਦੇ ਨੇ, ਕਹਿੰਦੇ ਭਾਜੀ ਮੁੜ ਕੇ ਬਰਨਾਲੇ ਨਾ ਜਾਇਓ, ਨਹੀਂ ਤਾਂ ਉਹਨਾਂ ਨੇ ਖੁਰਚੇ ਤਿੱਖੇ ਕਰਕੇ ਰੱਖੇ ਹੋਣੇ ਆ।
ਹਾਂਜੀ ਹਾਂਜੀ।
ਤੇ ਅਸੀਂ ਉਹ ਥੱਲੇ ਕਮੈਂਟ ਕੀਤਾ, ਬਾਈ ਉਹਦੇ ਕੋਲ ਤਾਂ ਖੁਰਪੜੇ ਹੈ ਹੀ ਨਹੀਂ, ਉਹ ਤਾਂ ਨਕਲੀ ਮਾਲ ਲਿਆਉਂਦੇ, ਉਹ ਖੁਰਪੇ ਕਿੱਥੋਂ ਹੋਣੇ ਆ?
ਨਹੀਂ ਨਹੀਂ ਨਹੀਂ, ਹੈ ਨਹੀਂ, ਉਹਦਾ ਉਹਦਾ ਸਾਰਾ ਕੁਝ ਦੂਜਾ ਲਿਆਉਂਦੇ ਨੇ ਜੀ।
ਤੇ ਬਾਈ ਕਿਵੇਂ ਸਰਵਾਈਵ ਕਿਵੇਂ ਕਰੋਗੇ? ਇੱਕ ਪਾਸੇ ਦੋ ਸੌ ਰੁਪਏ ਕਿਲੋ ਬਰਫੀ, ਇੱਕ ਪਾਸੇ ਪੰਜ ਸੌ ਰੁਪਏ ਕਿਲੋ ਵਾਲੀ ਬਰਫੀ।
ਦੇਖੋ ਜੀ, ਅਸੀਂ ਕੁਆਲਿਟੀ ਦੇਵਾਂਗੇ ਘਰ ਦੀ, ਹਰ ਇੱਕ ਚੀਜ਼ ਆ, ਘਰ ਦਾ ਦੁੱਧ ਆ, ਪਿਓਰ ਖੋਏ ਦੀ ਬਰਫੀ ਬਣਾ ਕੇ ਦੇਵਾਂਗੇ ਜੀ।
ਹੂੰ ਹੂੰ
ਦੇਖੋ, ਤੁਹਾਡੇ ਵਰਗੇ ਮੇਰੇ ਵਰਗੇ ਕਿੰਨੇ ਲੋਕ ਨੇਗੇ ਜਿਹੜੇ ਆ ਕੁਆਲਿਟੀ ਚਾਹੁੰਦੇ ਨੇ, ਕਹਿੰਦੇ ਦੋ ਪੈਸੇ ਵੱਧ ਲੈ ਲਓ ਪਰ ਕੁਆਲਿਟੀ ਹੋਵੇ, ਖਰੀ ਹੋਵੇ ਚੀਜ਼।
ਕੁਆਲਿਟੀ ਹੋਵੇ, ਕੁਆਲਿਟੀ ਹੋਵੇ।
ਸੋ ਅਸੀਂ ਟਰਾਈ ਕਰਾਂਗੇ ਬੈਸਟ ਕੁਆਲਿਟੀ ਦਈਏ ਜੀ, ਤੋਂ ਵਧੀਆ ਕੁਆਲਿਟੀ ਦੇ ਕੇ ਅਸੀਂ ਲੋਕਾਂ ਨੂੰ ਦੇਵਾਂਗੇ ਚੀਜ਼ ਜੀ।
ਹੂੰ ਤੇ ਹਾਂਜੀ ਭਾਜੀ, ਤੇ ਹੁਣ ਮੈਨੂੰ ਇੱਕ ਚੀਜ਼ ਦੱਸੋ ਭਾਜੀ ਵੀ ਆ ਆ ਜਿਹੜਾ ਸੈਟਅਪ ਲਾਇਆ ਤੁਸੀਂ ਇੱਥੇ, ਇਹ ਇੱਕ ਸਿੱਧਾ ਜੱਟ ਸੌਦੇ ਵਾਲਾ ਕੰਮ ਹੈ ਨਾ?
ਹਾਂਜੀ। ਹਾਂ, ਜੱਟ ਸੌਦੇ ਵਾਲਾ ਜੀ।
ਵੀ ਖੁੱਲਾ ਓਪਨਲੀ, ਕੋਈ ਟੈਨਸ਼ਨ ਨਹੀਂ ਕਿਸੇ ਚੀਜ਼ ਨੂੰ ਲੈ ਕੇ।
ਓ ਓਪਨ ਜੀ, ਹਾਂ। ਉਹ ਡਿਮਾਂਡ ਜਿਵੇਂ ਵੀ ਜਿਵੇਂ ਕਹਿੰਦੇ ਨੇ ਵੀ ਘਰਾਂ 'ਚ, ਜਿਵੇਂ ਘਰਾਂ 'ਚ ਵਿਆਹਾਂ 'ਚ ਤਿਆਰ ਕਰਦੇ ਚੀਜ਼, ਉਹ ਉੱਥੇ ਕਹਿੰਦੇ ਨੇ ਉਹ ਹਿਸਾਬ ਨਾਲ ਚਾਹੀਦੀ, ਸੋ ਉਹਦੀਆਂ ਚੀਜ਼ਾਂ ਬਣਾਉਂਦੇ ਆਪਾਂ, ਉਹ ਚੀਜ਼ਾਂ ਬਣਾਉਂਦੇ ਹਾਂ ਇੱਥੇ ਜੀ।
ਹਾਂਜੀ। ਅੱਛਾ ਅੱਛਾ ਭਾਜੀ, ਇੱਕ ਚੀਜ਼ ਆ ਵੀ ਜਿੱਦਾਂ ਹੁਣ ਚਾਹਣੀ ਬਣਾਈ ਹੋਈ ਆ, ਕਈਆਂ ਦੀ ਤਾਂ ਇਦਾਂ ਕ੍ਰਿਸਟਲ ਕਲੀਅਰ ਹੁੰਦੀ ਆ, ਵੀ ਤੁਹਾਡੇ ਵਾਲੀ ਥੋੜੀ ਜਿਹੀ ਹਲਕੀ ਜਿਹੀ ਘਸਮੈਲੀ ਜਿਹੀ, ਕੀ ਚੱਕਰ ਕੀ ਆ ਇਹ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ 'ਚ ਥੋੜ੍ਹਾ ਉਹ ਕੀਤਾ, ਦੇਖੋ ਕੁਆਲਿਟੀ ਪੱਖੋਂ ਹਰ ਇੱਕ ਚੀਜ਼ ਉਹ ਆ ਜੀ ਸਾਡੇ।
ਹਾਂ ਜੀ, ਮਤਲਬ ਇਹ ਤੁਸੀਂ ਕੋਈ ਕਲਰ ਕੁਲਰ ਤਾਂ ਨਹੀਂ ਯੂਜ਼ ਕਰਦੇ?
ਹਾਂ ਦੇਖੋ ਜੀ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਕਰਦੇ ਜੀ।
ਤਾਈਓ ਤਾਈਓ ਫਿਰ ਇਹਦੇ ਵਿੱਚ ਮੈਲ ਮੂਲ ਲਾਉਣ ਲਈ ਕੋਈ ਵਰਤ- ਵਰਤਦੇ ਤੇ ਸ਼ਾਇਦ ਲੱਥ ਜਾਂਦੀ।
ਹਾਂ ਹਾਂ। ਨਹੀਂ, ਅਭੀ ਦੇਖੋ ਜੀ, ਅਸੀਂ ਕਲਰ ਬਿਲਕੁਲ ਨਹੀਂ ਯੂਜ਼ ਕਰਦੇ, ਬਿਲਕੁਲ ਪਿਓਰਟੀ ਹੰਡਰਡ ਪਰਸੈਂਟ ਆ ਸਾਡੀ ਸ਼ੁੱਧਤਾ, ਉਹ ਤਾਂ ਅਸੀਂ ਕਹਿ ਕੇ ਦਿੰਦੇ ਹੈਗੇ ਜੀ।
ਅੱਛਾ, ਕੀ ਬਾਤ ਹੈ ਭਾਜੀ। ਹਾਂ, ਵਾਹ ਜੀ ਵਾਹ।
ਹਾਂਜੀ।
ਤੇ ਕੀ ਕੀ ਹੁਣ ਇੱਥੇ ਕੀ ਕੀ ਬਣ ਕੀ ਰਿਹਾ ਭਾਜੀ?
ਹੁਣ ਆਹ ਰਸ ਰਸਗੁੱਲੇ ਬਣਾ ਰਹੇ ਆ, ਗੁਲਾਬ ਜਾਮਣਾ ਬਣਾ ਰਹੇ ਨੇ।
ਅੱਛਾ, ਇਹ ਗੁਲਾਬ ਜਾਮਣਾ ਵਾਲੀ ਤੇਲ ਆ ਕਰ ਰਹੇ ਹੋ ਨਾ?
ਇਹ ਰਸ, ਹਾਂਜੀ ਹਾਂਜੀ।
ਅੱਛਾ, ਤੇ ਇਧਰ ਫਿਰ ਆ ਇਹ ਚਾਣੀ ਆ?
ਆ ਇਹ ਚਾਣੀ ਹੈ ਜੀ, ਦੇਖੋ।
ਅੱਛਾ, ਉਸ ਤੋਂ ਬਾਅਦ ਆ ਚਾਣੀ ਆ ਨਾ?
ਹਾਂਜੀ ਹਾਂ।
ਕੀ ਬਾਤ ਹੈ, ਚਾਣੀ ਵੀ ਵਾਹਵਾ ਸਾਫ਼ ਹੈ ਭਾਜੀ।
ਹਾਂਜੀ ਹਾਂਜੀ।
ਤੇ ਬਾਈ ਕਿਵੇਂ ਫਿਰ ਹੁਣ ਇਹ ਹੋਣੀ ਨਹੀਂ ਹੁਣ ਗੱਲ ਵੀ ਜੱਟਾਂ ਦਾ ਮੁੰਡਾ ਗਾਉਣ ਲੱਗਿਆ, ਕੱਦੂ ਚ ਫਸਾ ਲਿਆ ਕਾਨਾ।
ਬਸ ਆਪਾਂ ਹੁਣ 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 ਲੱਗ ਗਏ ਜੀ, ਲਗਾਤਾਰ ਰਹਾਂਗੇ ਜੀ, ਸ਼ੁਰੂ ਕੰਟੀਨਿਊ।
ਤੇ ਹੁਣ ਇਹ ਇਹ ਲੋੜ ਸੀ ਭਾਜੀ ਪੰਜਾਬ ਨੂੰ, ਹੈਨਾ?
ਜ਼ਰੂਰ ਜੀ ਜ਼ਰੂਰ, ਬਹੁਤ ਲੋੜ ਆਈ। ਤੁਹਾਨੂੰ ਮੈਂ ਗੱਲ ਦੱਸਦਾ ਜੀ, ਜਦੋਂ ਮੈਂ ਨਾ ਇਹ ਪਹਿਲਾਂ ਵੀ ਇੱਕ ਮੈਂ ਆਪਣੇ ਵੀਰ ਨੂੰ ਬੁਲਾਇਆ ਸੀ, ਵੀਡੀਓ ਬਣਾਈ ਸੀਗੀ, ਤਾਂ ਉਸ ਤੋਂ ਬਾਅਦ ਕੁਛ ਪਰਿਵਾਰਾਂ ਨੇ ਵੀਡੀਓ ਦੇਖੀ, ਉਹ ਮੇਰੇ ਕੋਲ ਸਪੈਸ਼ਲੀ ਆਏ ਅਤੇ ਮੈਨੂੰ ਕਹਿੰਦੇ ਐਪਰੀਸ਼ੀਏਟ ਕੀਤਾ, ਕਹਿੰਦੇ ਬਹੁਤ ਵਧੀਆ ਕੰਮ ਕੀਤਾ ਪੁੱਤ, ਵੀ ਕਰ ਰਿਹਾ, ਵੀ ਲੋੜ ਹੈ ਇਸ ਕੰਮ ਦੀ, ਵੀ ਆਪਣੇ ਮੁੰਡੇ ਹੋਰ ਵੀ ਅੱਗੇ ਆਉਣ।
ਜੀ ਜੀ ਜੀ। ਹੂੰ ਲੋੜ ਆ ਬਿਲਕੁਲ। ਤੇ ਇੱਧਰ ਤੁਹਾਨੂੰ ਦਿਖਾ ਦਈਏ ਵੀ ਇੱਧਰ ਰਸਗੁੱਲਿਆਂ ਦੇ ਉਹ ਬਣਾ ਰਹੇ ਹੋ, ਗੁਲਾਬ ਜਾਮਣ ਦਾ?
ਹਾਂਜੀ ਹਾਂਜੀ ਹਾਂਜੀ, ਇਹ ਇੱਧਰ ਬਣਾ ਰਹੇ ਨੇਗੇ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ। ਵੈਸੇ ਹਾਈਜੀਨਿਕ ਦਾ ਤੁਸੀਂ ਮਾਸਕ ਮੂਸਕ ਸਾਰੇ ਲਵਾ ਕੇ ਰੱਖੇ ਹੋਏ ਆ।
ਹਾਂਜੀ, ਇਹ ਜ਼ਰੂਰੀ ਨੇ ਜੀ ਹਾਂ, ਸਾਫ਼ ਸਫਾਈ ਪੱਖੋਂ ਜ਼ਰੂਰੀ ਹੈ ਜੀ।
ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਤੇ ਭਾਜੀ ਜਿਹੜਾ ਤੁਸੀਂ ਦਹੀਂ ਵਗੈਰਾ ਬਣਾਉਂਦੇ ਹੋ, ਉਹ ਕੀ ਰੇਟ ਹੁੰਦਾ ਭਾਜੀ?
ਹਾਂਜੀ। ਦਹੀਂ ਦਿੰਦੇ ਹਾਂ ਆਪਾਂ ਸੱਤਰ ਰੁਪਏ ਜੀ, ਅਤੇ ਪਨੀਰ ਤਿੰਨ ਸੌ ਸੱਠ ਰੁਪਏ ਦਿੰਦੇ ਹਾਂ ਜੀ।
ਅੱਛਾ ਅੱਛਾ,
ਦੁੱਧ ਹੁੰਦਾ ਸੱਠ ਰੁਪਏ ਆਪਣੇ ਕੋਲ ਉੱਥੇ।
ਓਕੇ।
ਹਾਂਜੀ। ਅਲੱਗ ਆ ਵੀ।
ਭਾਜੀ ਕਿਤੇ ਜਿੱਦਾਂ ਹੁਣ ਤੁ- ਤੁਸੀਂ ਬੰਦੇ ਰੱਖੇ ਆ, ਹਲਵਾਈ ਰੱਖੇ ਹੋਏ ਆ, ਇਹ ਹਲਵਾਈ ਸਲਾਹ ਨਹੀਂ ਦਿੰਦੇ ਭਾਜੀ ਇਹ 'ਚ ਪ੍ਰੋਫਿਟ ਇਸਮੇਂ ਐਸਾ ਕਰੋ, ਇਸਮੇਂ ਪ੍ਰੋਫਿਟ ਆ ਜਾਏਗਾ, ਇਹ ਖੋਏ ਮੇ ਇਹ ਡਾਲ ਦੋ ਔਰ ਪ੍ਰੋਫਿਟ ਆ ਜਾਏਗਾ?
ਹਾਂ ਹਾਂਜੀ। ਨਹੀਂ, ਇਹ ਤਾਂ ਇਹ ਹਲਵਾਈ ਉਹ ਨਹੀਂ ਹੈਗੇ ਜੀ, ਇਹ ਇਹ ਤਾਂ ਨਹੀਂ, ਇਹ ਤਾਂ ਇਹ ਤਾਂ ਬਹੁਤ ਵਧੀਆ ਨੇ, ਇਹ ਤਾਂ ਸਾਨੂੰ ਸਗੋਂ ਕਹਿੰਦੇ ਨੇ ਕਿ ਇਸ ਚੀਜ਼ ਸਾਨੂੰ ਲੱਗਦੀ ਆ ਇੰਨੀ ਸਾਫ਼ ਸਫਾਈ ਪੱਖੋਂ ਇੰਨੇ ਵਧੀਆ ਬੰਦੇ ਨੇ ਇਹ, ਹਰ ਪੱਖੋਂ ਬਹੁਤ ਵਧੀਆ।
ਅੱਛਾ,
ਇਹ ਸਾਨੂੰ ਕਹਿੰਦੇ ਐਂ ਕਰੋ ਐਂ ਕਰੋ, ਹਰ ਪੱਖ ਬਹੁਤ ਵਧੀਆ ਨੇ, ਹਾਈਜੀਨਿਕ ਹਰ ਪੱਖੋਂ ਉਹ ਕਰਦੇ ਨੇ, ਉਹ ਬੰਦੇ ਨਹੀਂ ਹੈਗੇ ਜਿਹੜੇ ਦੂਜੇ।
ਹੂੰ ਅੱਛਾ, ਇਹ ਮੇਨ ਹੈਡ ਸ਼ੈਫ ਆ?
ਹਾਂਜੀ ਹਾਂਜੀ।
ਅੱਛਾ ਬਾਈ, ਗੱਲ ਸੁਣ ਲਾ, ਨਿਕੰਮੀ ਸਲਾਹ ਨਹੀਂ ਦੇਣੀ,
ਸੰਤੋਸ਼ ਜੀ।
ਨਹੀਂ, ਜਮੀ ਨਹੀਂ ਦਿੰਦੇ ਜੀ।
ਠੀਕ ਹੈ ਨਾ? ਇਹ ਨਹੀਂ ਸਲਾਹ ਦੇਣੀ ਵੀ ਮੈਦਾ ਪਾ ਲਈਏ, ਮੈਦੇ ਦੀ ਬਰਫੀ ਬਣਾ ਦਈਏ, ਆਹ ਕਰ ਲਈਏ, ਉਹ ਕਰ ਲਈਏ। ਮਸੀਂ ਸਾਡੇ
ਇਹ ਇਹ ਖੁਦ ਇਹ ਖੁਦ ਹੀ ਪਿਓ ਇਹ ਅਸੀਂ ਤਾਂ ਕਹਿਣੇ ਕਹਿੰਦੇ ਆ, ਸਾਨੂੰ ਬੰਦੇ ਵੀ ਇੱਦਾਂ ਦੇ ਮਿਲੇ ਵੀ ਇਹ ਖੁਦ ਕਹਿੰਦੇ ਨੇ ਵੀ ਪਿਓਰ ਵੀ ਪਿਓਰ ਚੀਜ਼ ਦੇਣੀ ਆਪਾਂ ਵੀ।
ਨਹੀਂ, ਮੈਂ ਉਹੀ ਮੈਂ ਉਹੀ ਕਹਿੰਦਾ ਨਾ।
ਕਾ ਇਹ ਇਹ ਪਤਾ ਕੀ ਹੈ ਬਈ, ਇਹ ਬਰਨਾਲੇ 'ਚ ਇਹਨਾਂ ਨੇ ਬਹੁਤ ਕੰਮ ਕੀਤਾ। ਇਹ ਕਹਿੰਦੇ ਵੀ ਕੱਲ੍ਹ ਨੂੰ ਮੈਂ ਮਾੜੀ ਚੀਜ਼ ਬਣਾਈ, ਮੇਰਾ ਨਾਮ ਬਦਨਾਮ ਹੋਊਗਾ ਇੱਥੇ, ਵੀ ਮੈਂ ਵੀ ਐਂ ਕੋਈ ਐਂ ਨਾ ਕਹੇ ਵੀ ਸੰਤੋਸ਼ ਨੇ ਚੀਜ਼ ਬਣਾਈ ਆ ਅਤੇ ਵੀ ਮਾੜੀ ਹੈ ਚੀਜ਼।
ਅੱਛਾ, ਬਦਨਾਮ ਹੋ ਗਿਆ। ਹਾਂ, ਕਿਆ ਬਾਤ ਹੈ
ਸੇ ਇਸ ਪੱਖੋਂ ਬਹੁਤ ਵਧੀਆ ਨੇ ਇਹ।
ਜਿਹੜੇ ਕਸਟਮਰ ਖਾਂਦੇ ਜਿਹੜੇ ਕਸਟਮਰ ਖਾਂਦੇ ਨੇ, ਖੁਦ ਦੱਸਦੇ ਨੇ ਵੀ ਹਾਂਜੀ ਚੀਜ਼ ਹੈਗੀ।
ਹਾਂਜੀ
ਭਾਜੀ। ਮੈਂ ਉਹੀ ਕਹਿੰਦਾ, ਜੇ ਕੱਲ੍ਹ ਨੂੰ ਕਿਤੇ ਉਹ ਚੀਜ਼ ਆਈ ਨਾ ਬਾਈ ਵੀ ਹਾਂ ਵੀ ਸਾਡੇ ਸਰਦਾਰ ਭਰਾ ਕੰਮ ਕਰਦੇ, ਸਾਡੇ ਸਰਦਾਰਾਂ ਭਰਾਵਾਂ ਦੀ ਰੈਪੂਟੇਸ਼ਨ ਨਾ ਖਰਾਬ ਹੋਵੇ,
ਹਾਂ ਨਾ
ਨਹੀਂ ਸਰ ਜੀ, ਨਹੀਂ ਹੋ ਸਕਦਾ ਬਿਲਕੁਲ, ਸੌ ਪਰਸੈਂਟ
ਹਨਾ ਬਸ, ਕਿਉਂਕਿ ਬਰਨਾਲਾ ਤੁਹਾਡਾ ਬਦਨਾਮ ਬਹੁਤ ਹੈ ਇਸ ਚੀਜ਼ ਨੂੰ।
ਕੋਈ ਸੌ ਪਰਸੈਂਟ ਗਰੰਟੀ ਹੈ ਸਰ ਜੀ।
ਚਲੋ ਭਾਜੀ, ਹੁਣ ਪਲੀਜ਼ ਦਿਖਾਓ ਮੈਨੂੰ।
ਹਾਂ, ਆ ਜਾਓ ਸੰਤੋਸ਼,
ਨਹੀਂ, ਪਹਿਲਾਂ ਇਧਰ ਬਾਅਦ ਚ ਆਉਂਦੇ, ਪਹਿਲਾਂ ਸਮਾਨ ਦਿਖਾਓ ਕੀ ਕੀ ਪਿਆ ਆ।
ਆ ਜਾਓ ਸੰਤੋਸ਼, ਜ਼ਰੂਰ ਜ਼ਰੂਰ।
ਮੈਂ ਤੁਹਾਡਾ ਉਹ ਵੀ ਚੈੱਕ ਕਰਨਾ ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਵਰਤਦੇ ਹੋ, ਹਨਾ, ਕਿਉਂਕਿ ਆ ਸਾਰੇ ਫੜੇ ਜਾਣਗੇ।
ਆਹ ਦੇ ਇਹ ਦੇਖੋ ਸਾਰਾ
ਇੱਕ ਬਦਾਮ ਪਿਆ ਸਰ ਜੀ, ਪਿਸਤਾ ਜੀ, ਮਗਜ ਜੀ।
ਅੱਛਾ ਜੀ, ਓਕੇ। ਇਹ ਇਹ ਸਿਰਫ ਦਿਖਾਉਣ ਲਈ ਹੈ ਕਿ ਪਾਉਣ ਲਈ ਵੀ ਆ?
ਨਹੀਂ, ਬਦਾਮ ਪਿਸਤਾ ਕੱਟਣਾ, ਦੇਖੋ ਜੀ, ਕੱਟ ਕੇ ਅਸੀਂ ਪਾਉਂਦੇ ਹਾਂ ਜੀ।
ਇਹ ਪਾਉਣ ਲਈ ਆ ਸਾਰਾ ਕੁਛ।
ਪਾਉਣੇ ਆ। ਅੱਛਾ,
ਹਾਂਜੀ ਹਾਂਜੀ
ਹਾਂਜੀ, ਬਰਫੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਰ
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਓਕੇ, ਤੇ ਇਹ ਸਾਡਾ ਤੁਹਾਡਾ ਸਾਰਾ ਸਮਾਨ ਹੁੰਦਾ, ਪਰ ਇੱਕ ਚੀਜ਼ ਮੈਂ ਦੇਖੀ ਆ ਵੀ ਇੱਥੇ ਵਾਹਵਾ ਸਾਫ ਸੁਥਰਾ ਜਿਹਾ ਚੀਜ਼ ਆ। ਅੱਛਾ, ਆਹ ਤੁਹਾਡਾ ਬੇਸਣ ਪਿਆ ਸਾਹਮਣੇ,
ਹਾਂਜੀ ਹਾਂ, ਸਾਫ ਸਫਾਈ ਜ਼ਰੂਰੀ।
ਹਾਂਜੀ
ਹਾਂਜੀ, ਬੇਸਣ ਪਿਆ ਗਾ ਜੀ,
ਕਿਹੜਾ ਬੇਸਣ ਵਰਤਦੇ? ਮੁਰਲੀ ਬੇਸਣ,
ਹਾਂਜੀ।
ਬੇਸਣ ਬਰਫੀ ਲੱਡੂਆਂ ਲਈ।
ਲੱਡੂਆਂ ਵਾਸਤੇ ਜਿਹੜੀ ਵੀ ਚੀਜ਼ ਹੈ ਨਾ।
ਹਾਂਜੀ ਹਾਂਜੀ।
ਤੇ ਬਣਾਉਂਦੇ ਸਰ ਕੋਈ ਆ ਜੀ ਲੱਡੂ ਮੁੱਲ ਤੇ ਨਹੀਂ ਲੈਂਦੇ?
ਨਹੀਂ ਸਰ, ਬਿਲਕੁਲ ਨਹੀਂ, ਬਣਾਏ ਹੋਏ ਸਰ।
ਨਹੀਂ ਨਹੀਂ ਨਹੀਂ, ਮੁੱਲ ਨਹੀਂ ਲੈਂਦੇ, ਸਭ ਆਪਣੀ ਘਰ ਦੀ ਚੀਜ਼ ਆ।
ਇੱਥੇ ਮਾਰਕੀਟ 'ਚ ਚਾਲੀ ਪੰਜਾਹ ਰੁਪਏ ਕਿਲੋ ਵਾਲੇ ਵੀ ਹੈਗੇ ਆ।
ਉਹ ਉਹ ਪਤਾ ਕੀ ਹੈ ਜੀ, ਉਹ ਤਾਂ ਜਦੋਂ ਆਪਾਂ ਖਾਵਾਂਗੇ ਪਤਾ ਲੱਗ ਜਾਂਦਾ ਚੀਜ਼ ਦਾ।
ਜਮੀ ਨਹੀਂ।
ਹਾਂਜੀ,
ਹਾਂ ਵੀ ਕ- ਜਦੋਂ ਆਪਾਂ ਖਾਂਦੇ ਹਾਂ, ਚੀਜ਼ ਅੰਦਰ ਜਾਂਦੀ ਆਪਾਂ ਨੂੰ ਦੱਸ ਦਿੰਦੀ ਆ ਵੀ ਕਿੰਨੇ ਕੁ ਪੈਸਿਆਂ ਦੀ ਹੈਗੀ ਆ, ਕਿੰਨੇ ਕੁ ਦੀ ਨਹੀਂ ਹੈਗੀ।
ਦੱਸ ਦਿੰਦੀ ਆ ਬਿਲਕੁਲ। ਅੱਛਾ, ਇਹ ਡਾਲਡਾ ਦੇ ਟੀਨ ਆ ਗਿਆ।
ਹਾਂਜੀ ਹਾਂਜੀ ਹਾਂਜੀ, ਆਹ ਦੇਖ ਲਓ ਡਾਲਡਾ ਦੇ ਕੀ- ਟੀਨ ਆ ਗਏ
ਇਹ ਰਿਫਾਈਂਡ
ਅੱਛਾ,
ਸਾਰਾ। ਇਹ ਵਧੀਆ ਵਰਤਦੇ ਹਾਂ ਆਪਾਂ, ਕੋਈ ਮਾੜਾ ਨਹੀਂ ਉਹ। ਇਹ ਵੀ ਸਪੈਸ਼ਲੀ ਵੀ
ਓਕੇ। ਤੇ ਬਾਈ ਕੋਈ ਦੇਸੀ ਘਿਓ 'ਚ ਵੀ ਬਣਾਉਂਦੇ ਮਠਿਆਈ ਕੋਈ ਕਿ ਨਹੀਂ ਹੈ ਜੀ?
ਦੇਸੀ ਘਿਓ 'ਚ ਬਣਾਈ ਹੈ ਥੋੜ੍ਹੀ, ਦੇਸੀ ਘਿਓ 'ਚ ਥੋੜ੍ਹੀ ਕੋਸਟਲੀ ਪੈ ਜਾਂਦੀ ਹੈ ਜੀ।
ਅੱਛਾ ਜੀ,
ਸੋ ਉਹ ਅਸੀਂ ਔਡਰ 'ਤੇ ਰੱਖਿਆ ਹੋਇਆ ਜੀ, ਕੋਈ ਔਡਰ ਦੇਊ ਤਾਂ ਉਹ ਬਣਾ ਦਿਆਂਗੇ ਆਪਣਾ ਘਰ ਦੇ ਘਿਓ 'ਚ।
ਅੱਛਾ,
ਸੋ ਅਜੇ ਤੱਕ ਇੱਕ ਦੋ ਨੇ ਕਿਹਾ ਗਾ, ਫਿਰ ਉਸ ਹਿਸਾਬ ਨਾਲ ਬਣਾ ਦਿੰਦੇ ਹਾਂ ਅਸੀਂ, ਬਾਹਲਾ ਬ ਜ਼ਿਆਦਾ ਨਹੀਂ ਤਿਆਰ ਕਰਦੇ ਹੈਗੇ।
ਉਸ ਹਿਸਾਬ ਨਾਲ ਤੁਸੀਂ ਬਣਾ ਲੈਂਦੇ ਹੋ, ਉਹ ਜ਼ਿਆਦਾ ਨਹੀਂ ਕਰਦੇ। ਬਾਈ ਆ ਦਿਖਾਓ ਕੀ ਕੀ ਹੈਗਾ, ਮੈਨੂੰ ਥੋੜ੍ਹਾ ਜਿਹਾ ਕਲੀਅਰ ਕਰੋ ਜੀ।
ਹਾਂਜੀ,
ਮਿਲਕੀ
ਅੱਛਾ, ਇਹ ਮਿਲਕ ਕੇਕ ਹੈ।
ਆਹ ਆ ਗਿਆ ਜੀ ਮਿਲ ਆਹ ਮਿਲਕ ਕੇਕ ਆ ਗਿਆ ਜੀ, ਦੇਖੋ।
ਅੱਛਾ, ਓਕੇ,
ਹਾਂਜੀ,
ਉਹ ਬੇਸਨ ਦੀ ਬਰਫੀ ਹੈ ਜੀ।
ਠੀਕ ਆ।
ਆਹ ਬੇਸਣ ਦੀ ਬਰਫੀ ਹੈ ਜੀ, ਦੇਖੋ।
ਹਾਂ, ਇਹਦਾ ਕਲਰ ਵੀ ਬਿਲਕੁਲ ਦੇਖਣ ਨੂੰ ਉਹ ਲੱਗਦਾ ਨਾ ਨਾ ਇਹ 'ਚ ਕੋਈ ਕਲਰ ਤਾਂ ਨਹੀਂ ਪਾਉਂਦੇ?
ਹਾਂਜੀ, ਨਹੀਂ ਨਹੀਂ ਨਹੀਂ, ਨੋਰਮ।
ਕੋਈ ਕਲਰ ਨਹੀਂ ਜੀ, ਬਿਲਕੁਲ ਪਿਓਰ ਬਣਾਇਆ ਹੋਇਆ ਜੀ।
ਕਿਆ ਬਾਤ ਹੈ ਭਾਜੀ।
ਉਹਦੇ ਬਰਫੀ ਬਿਲਕੁਲ
ਆ ਗਈ ਇਹ ਇਹ ਆਹ ਖੋਆ ਬਰਫੀ ਆ ਗਈ।
ਭਾਜੀ ਮੈਂ ਇੱਕ ਬੇਨਤੀ ਕਰਾਂ ਤੁਹਾਨੂੰ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆ ਅੱਜ ਤੋਂ ਨਾ ਤੁਸੀਂ ਅਖਬਾਰਾਂ ਨਹੀਂ ਰੱਖਣੀਆਂ ਭਾਜੀ।
ਜ਼ਰੂਰ ਜੀ, ਜ਼ਰੂਰ ਜੀ।
ਇੱਕ ਮਖਮਲੀ ਕੱਪੜਾ ਰੱਖ ਲਓ, ਚਾਹੇ ਕੋਈ ਹੋਰ ਚੀਜ਼ ਕਰ ਲਓ, ਕਿਉਂਕਿ ਅਖਬਾਰਾਂ ਬਾਅਦ 'ਚ ਲੋਕ ਕਰਦੇ ਆ ਵੀ ਬਾਈ ਇਹ ਇਹ ਜ਼ਹਿਰੀਲੀ ਚੀਜ਼ ਹੁੰਦੀ ਆ ਤੇ ਉਹ ਖਾਣੇ ਦੇ ਉੱਤੇ ਉਹ ਥੋੜ੍ਹੀ ਜਿਹੀ ਹੁੰਦੀ ਹੈ ਨਾ।
ਠੀਕ, ਸਮਝ ਗਏ ਜੀ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ। ਉਹ ਉਹ ਜ਼ਰੂਰ ਜੀ, ਅੱਜ ਉਹ ਅਸੀਂ ਜ਼ਰੂਰ ਤੁਹਾਡੇ ਗੱਲ।
ਭਾਈ ਇਹ ਟਰੇ ਟਰੇ ਲਿਆਓ ਚੱਕ ਕੇ ਇੱਧਰ ਬਰਫੀ ਵਾਲੀ। ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ। ਅੱਛਾ, ਉਹ ਬਦਾਮ ਇੱਥੇ ਯੂਜ਼ ਹੁੰਦੇ ਆ।
ਹਾਂਜੀ ਹਾਂ, ਇਹ 'ਚ ਯੂਜ਼ ਕਰਦੇ ਹਾਂ ਜੀ।
ਕਿਆ ਬਾਤ ਹੈ, ਆਹ ਦੇਖ ਸਕਦੇ ਹੋ ਜੀ। ਇਹ ਹੈ ਜੀ ਹੁਣ ਬਰਨਾਲੇ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਦਿਖਾਇਆ ਨਾ ਦੋ ਸੌ ਰੁਪਏ ਕਿਲੋ ਵਾਲੀ ਬਰਫੀ ਦਾ ਰੰਗ ਤੇ ਇਹਦਾ ਰੰਗ ਚੈੱਕ ਕਰ ਲਓ।
ਦੇਖ ਲਓ ਜੀ।
ਕਿਆ ਬਾਤ ਹੈ ਭਾਜੀ। ਤੇ ਭਾਈ ਇਹਦਾ ਕੀ ਰੇਟ ਹੈ?
ਪੰਜ ਸੌ ਰੁਪਏ ਕਿਲੋ ਆਈ ਇਹ ਬਰਫੀ।
ਪੰਜ ਸੌ ਰੁਪਏ ਕਿਲੋ।
ਹਾਂਜੀ
ਅੱਛਾ, ਇੱਕ ਗੱਲ ਹੁੰਦੀ ਹੈ, ਹਲਵਾਈਆਂ ਨੂੰ ਤਾਂ ਕਹਿੰਦੇ ਆਪਣੇ ਸਾਰੇ ਜਣੇ ਚੰਗੇ ਲੱਗਦੇ ਆ, ਵੀ ਚਾਹੇ ਗੁਲਾਬ ਜਾਮਣ ਖਾ ਲਓ ਚਾਹੇ ਰਸਗੁੱਲੇ ਖਾ ਲਓ।
ਹਾਂਜੀ।
ਤੁਹਾਨੂੰ ਸਭ ਤੋਂ ਬੈਸਟ ਕਿਹੜੀ ਆਪਣੀ ਮਿਠਾਈ ਦੇ ਵਿੱਚੋਂ ਬੈਸਟ ਲੱਗਦੀ?
ਮੈਨੂੰ ਇਹ ਖੋ ਇਹ ਖੋਆ ਬਰਫੀ ਸਭ ਤੋਂ ਬੈਸਟ ਲੱਗਦੀ ਹੈ ਜੀ।
ਖੋਆ ਬਰਫੀ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਆ।
ਹਾਂਜੀ ਹਾਂ
ਕਿਆ ਬਾਤ ਹੈ ਭਾਜੀ। ਚਲੋ ਵੀ ਸਾਨੂੰ ਹੁਣ ਭਾਈ ਪੀਸ ਕੱਟ ਕੇ ਖਵਾਉਣਾ ਵੀ ਆ ਤੁਸੀਂ, ਹਨਾ?
ਹਾਂ, ਲਿਆ ਆਪਣਾ।
ਤੇ ਜਦ ਤੱਕ ਆਪਾਂ ਦੂਜੇ ਜਦ ਤੱਕ ਦੂਜੇ ਮਠਿਆਈਆਂ ਦੇਖ ਲਈਏ।
ਤੁਸੀਂ ਤੁਸੀਂ ਆਪ ਹੀ ਦੱਸਿਓ ਜੀ ਖਾ ਕੇ, ਹੈ ਨਾ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ।
ਜਦ ਤੱਕ ਆਪਾਂ ਦੂਜੀਆਂ ਮਠਿਆਈਆਂ ਚੈੱਕ ਕਰ ਲਈਏ ਭਾਜੀ।
ਸੋ ਮੈਂ ਤਾਂ ਮੈਂ ਹੁਣ ਕੀ ਇਹ ਚੀਜ਼ ਬਣਾਉਣਾ, ਮੈਂ ਤਾਂ ਕਹਿ ਦੂੰਗਾ ਵੀ ਐਂ ਐਂ, ਹੈ ਨਾ?
ਹਾਂ ਬਿਲਕੁਲ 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 ਭਾਜੀ
ਤੁਸੀਂ ਤੁਸੀਂ ਦੱਸਿਓ ਇਹਦਾ ਰਿਜ਼ਲਟ। ਸੋ ਮੇਨ ਜਦੋਂ ਨਾ ਜੀ ਸਾਡੇ ਗਾਹਕ ਆਉਂਦਾ, ਮੈਂ ਉਹਨਾਂ ਨੂੰ ਕਹਿ ਦਿੰਦਾ ਦੁਕਾਨ 'ਤੇ
ਜੀ। ਤੇ ਇੱਧਰ ਭਾਜੀ ਇੱਧਰ ਦਿਖਾ ਦਿਓ ਕੀ ਕੀ ਨੇ।
ਵੀ ਤੁਸੀਂ ਪ ਹਾਂਜੀ, ਵੀ ਤੁਸੀਂ ਪਹਿਲਾਂ ਚੀਜ਼ ਸੈਂਪਲ ਵੀ ਲਾ ਖਾਓ, ਕਿਉਂਕਿ ਵੀ ਤੁਸੀਂ ਦੱਸੋ ਮੈਨੂੰ ਚੀਜ਼ ਕਿਹੋ ਜਿਹੀ ਬਣੀ ਹੈਗੀ।
ਹਾਂ, ਕਿਹੋ ਜਿਹੀ ਬਣੀ ਆ।
ਸੋ ਉਹ ਖਾਂਦੇ ਨੇ ਜਦੋਂ, ਕਹਿੰਦੇ ਨੇ ਵੀ ਵਾਕਈ ਚੀਜ਼ ਵਧੀਆ ਜੀ।
ਕਿਆ ਬਾਤ ਹੈ।
ਆਹ ਦੇਖੋ ਜੀ, ਚਮਚਮ ਆ ਗਈ, ਰਸਗੁੱਲੇ ਆ ਗਏ ਛੋਟੇ।
ਹਾਂਜੀ ਜੀ। ਐਵੇਂ ਦੀ ਮਠਿਆਈ ਮੈਨੂੰ ਲੱਗਦਾ ਕੋਈ ਹਲਵਾਈ ਦਿਖਾਉਂਦਾ ਨਹੀਂ, ਤੇ ਬਰਨਾਲੇ ਵਿੱਚ ਤਾਂ ਖਾਸ ਕਰਕੇ ਕੋਈ ਬਣਾਉਂਦਾ ਨਹੀਂ।
ਆ ਆ ਆ ਆ ਆਈ ਪੁੱਤ, ਉਧਰ ਉਧਰ ਚੱਕੀ। ਆਹ ਦੇਖੋ, ਚੱਕ ਦੇ। ਆਹ ਦੇਖੋ ਜੀ, ਉਹ ਰਸਗੁੱਲੇ ਆ ਗਏ ਵੱਡੇ, ਉਹ ਸਾਰੇ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਆਹ ਚਮਚਮ ਆ ਗਈ, ਥੱਲੇ ਵੀ ਰਸਗੁੱਲੇ ਨੇ ਜੀ।
ਓਹੋ ਹੋ, ਕਿਆ ਬਾਤ ਹੈ ਭਾਜੀ। ਮਤਲਬ ਐਰਕੀ ਸੀਜ਼ਨ ਤਕੜਾ ਲਾਉਣਾ ਦੀਵਾਲੀ ਤੇ।
ਹਾਂਜੀ ਹਾਂਜੀ ਹਾਂਜੀ, ਕੋਸ਼ਿਸ਼ ਇਹੀ ਆ ਜੀ, ਬਾਕੀ ਚਲੋ ਮਹਾਰਾਜ ਦੇ ਹੱਥ ਆ ਜੀ।
ਅੱਛਾ ਜੀ, ਬਹੁਤ ਵਧੀਆ ਭਾਜੀ। ਲਓ ਜੀ, ਆਪਣੇ ਪੱਗਾਂ ਵੀ ਯੂਜ਼ ਆ ਗਿਆ ਕਿਤੇ, ਹਨਾ?
ਹਾਂਜੀ, ਆਹ ਢੱਕ ਦੇ ਪੁੱਤ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਯਾਰ, ਵਧੀਆ ਲੱਗਾ ਭਾਜੀ ਵੀ ਤੂੰ ਇੱਕ ਸਾਡੇ ਪੰਜਾਬੀ ਭਰਾਵਾਂ ਨੇ।
ਹਾਂ, ਅਸੀਂ ਟਰਾਈ ਕਰ ਰਹੇ ਹਾਂ ਵੀ ਹਰ ਪੱਖੋਂ ਬੈਸਟ ਕਰੀਏ ਜੀ।
ਅੱਛਾ ਭਾਜੀ, ਇਹ ਦੇਖੋ ਹੁਣ ਤੁਹਾਡਾ ਆਹ ਤਾਂ ਹੀ ਦੇਖ ਲਿਆ, ਕਿਉਂਕਿ ਮੈਨੂੰ ਬਰਨਾਲਿਆਂ ਤੇ ਹੈ ਨਹੀਂ ਜਮਾ ਯਕੀਨ, ਠੀਕ ਹੈ ਜੀ।
ਹਾਂਜੀ। ਨਾ ਨਾ, ਤੁਸੀਂ ਹੁਕਮ ਕਰੋ ਜੀ ਹੋਰ।
ਤੇ ਹੁਣ ਹੁਕਮ ਨਹੀਂ ਕਰਨਾ, ਬਰਫੀ ਟੇਸਟ ਕਰਕੇ ਤੇ ਉਸ ਤੋਂ ਬਾਅਦ ਆਪਾਂ ਜਾਣਾ ਮੱਝਾਂ ਵਾਲੇ ਪਾਸੇ, ਮੱਝਾਂ ਵੀ ਦੇਖਣੀਆਂ ਨੇ। ਤੇ ਮੱਝਾਂ ਹੈਗੀਆਂ ਕਿ ਐਵੇਂ ਕਿਤੇ ਦੋਧੀ ਕੋ ਦੁੱਧ ਲਈ ਜਾਂਦੇ ਹੋ?
ਹਾਂਜੀ ਹਾਂ, ਮੱਝਾਂ ਦਿਖਾਉਂਦੇ ਆ, ਆ ਨੇੜੇ ਹੀ, ਨਾਲ ਹੀ ਆ ਜੀ ਇੱਥੇ ਦਿਖਾਉਣ।
ਪੱਕੀ ਗੱਲ ਆ।
ਹਾਂਜੀ ਹਾਂ, ਪੱਕੀ ਗੱਲ ਆ।
ਤੇ ਚਲੋ ਭਾਜੀ, ਫਿਰ ਹੁਣ ਇੱਦਾਂ ਕਰਦੇ ਬਰਫੀ ਟੇਸਟ ਕਰਕੇ ਤੇ ਸਿੱਧੇ ਆਪਾਂ ਚੱਲਦੇ ਹਾਂ ਉਧਰ, ਹਨਾ?
ਕਰੋ ਜੀ ਕਰੋ। ਹਾਂਜੀ ਹਾਂਜੀ, ਜ਼ਰੂਰ।
ਚਲੋ ਜੀ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂ ਭਾਜੀ ਪਲੀਜ਼ ਸਾਡਾ ਕੈਮਰਾ ਫੜ ਲਓ ਤੇ
ਲਿਓ,
ਲਿਆਓ ਭਾਜੀ। ਕੀ ਬਾਤ ਹੈ ਜੀ।
ਤੁਸੀਂ ਦੱਸੋ। ਲਓ ਭੈਣੇ,
ਥੱਲੇ ਆ ਜਾਓ ਜੀ, ਬਾਹਰ ਨਾਲੇ ਵਧੀਆ ਸ਼ੂਟ ਵਧੀਆ ਹੋ ਜਾਊਗਾ। ਤੇ ਇੱਥੇ ਆਓ ਭਾਜੀ, ਆ ਜਾਓ ਨਾਲ ਨਾਲ ਆ ਜਾਓ, ਨਾਲ ਆ ਜਾਓ। ਤੇ ਸਭ ਤੋਂ ਪਹਿਲਾਂ ਮੈਂ ਭਾਈ ਨੂੰ ਕਹਿਣਾ, ਭਾਜੀ ਪਹਿਲਾਂ ਤੁਸੀਂ ਬਰਫੀ ਆਪ ਖਾਓ,
ਲਓ ਜੀ।
ਕਿਉਂਕਿ ਹਲਵਾਈ ਜਿੰਨਾ ਚਿਰ ਪਹਿਲਾਂ ਆਪ ਨਾ ਨਾ ਖਾਵੇ ਤੇ ਗੱਲ ਨਹੀਂ ਬਣਦੀ ਹੈ ਨਾ।
ਨਹੀਂ, ਜ਼ਰੂਰੀ ਹੈ ਜੀ। ਹਾਂ, ਹੁਣ
ਲੋਕ ਕਹਿਣਗੇ ਬਾਈ ਜਿਹੜੇ ਭਰਾ ਆਪ ਖਾਂਦੇ ਆ ਉਹ ਦੂਜਿਆਂ ਨੂੰ ਵੀ ਖਵਾਉਂਦੇ ਨੇ।
ਹੁਣ ਤੁਸੀਂ ਖਾ ਕੇ ਦੱਸੋ ਜੀ, ਮਿੱਠਾ ਪੱਖੋਂ, ਹਰ ਪੱਖੋਂ ਤੁਸੀਂ ਦੱਸਿਓ ਹੁਣ।
ਬਾਈ ਗੱਲ ਦੱਸਾਂ, ਤੁਹਾਡਾ ਕਾਰੀਗਰ ਵਧੀਆ ਆ, ਤੁਹਾਡੇ ਬਰਨਾਲੇ ਦੀ ਇੱਕ ਵਾਰੀ ਦੋ ਸੌ ਰੁਪਏ ਕਿਲੋ ਵਾਲੀ ਬਰਫੀ ਮੈਂ ਟੇਸਟ ਤੱਕ ਵੀ ਨਹੀਂ ਕੀਤੀ ਸੀ, ਤੇ ਉਹ ਖੁਦ ਉਹਦੀ ਸਮੈਲ ਨੇ ਦੱਸਤਾ ਸੀ ਵੀ ਉਹ ਗੰਦੀ ਚੀਜ਼ ਆ, ਤੇ ਅੱਜ ਇਹਦੀ ਖੁਸ਼ਬੂ ਨੇ ਦੱਸਤਾ ਵੀ ਕੀ ਚੀਜ਼ ਆ।
ਠੀਕ ਹੈ ਜੀ। ਆਹ ਹੁਣ ਆਹ ਦੱਸੋ ਜੀ, ਫਿਰ ਦੇਖ ਲਓ ਜੀ। ਸਪੈਸ਼ਲੀ ਅਸੀਂ ਮਿੱਠਾ ਘੱਟ ਰੱਖਿਆ ਹੋਇਆ ਇਹਦਾ ਜੀ।
ਬਹੁਤ ਘੱਟ ਆ ਭਾਜੀ, ਬਹੁਤ ਘੱਟ ਆ।
ਹਾਂਜੀ, ਕਿਉਂਕਿ ਡਿਮਾਂਡ ਇਹੀ ਆਉਂਦੀ ਹੈ ਜੀ, ਮਿੱਠਾ ਘੱਟ, ਮਿੱਠਾ ਘੱਟ।
ਹਾਂ,
ਸੋ ਹਰ ਹਰ ਇਕੱਲੇ ਇਹ 'ਚ ਨਹੀਂ, ਹਰ ਇੱਕ ਚੀਜ਼ 'ਚ ਮਿੱਠਾ ਘੱਟ ਹੈਗਾ ਜੀ, ਬਿਲਕੁਲ ਜਾਇਜ਼।
ਹੂੰ, ਬਿਲਕੁਲ ਲਾਈਟ ਰੱਖਿਆ ਹੋਇਆ।
ਹਾਂਜੀ, ਕੋਈ ਨੋਰਮ ਜਿਵੇਂ ਨਾਰਮਲ ਮਾਰਕੀਟ 'ਚ ਵਿਕਦੀਆਂ ਨੇ ਉਹਦੇ ਨਾਲੋਂ ਘੱਟ ਹੈਗਾ ਮਿੱਠਾ, ਬਹੁਤ ਘੱਟ ਹੈਗਾ।
ਕੀ ਬਾਤ ਹੈ ਭਾਜੀ। ਓਕੇ, ਅੱਛਾ, ਵੇਚਦੇ ਕਿੱਥੇ ਭਾਜੀ ਮਠਿਆਈਆਂ ਤੁਸੀਂ?
ਇਹ ਆਪਣਾ ਸ਼ਹਿਰ 'ਚ ਪੱਕਾ ਕਾਲਜ ਰੋਡ 'ਤੇ ਜੀ, ਜੋੜੇ ਪੈਟਰੋਲ ਪੰਪਾਂ ਤੋਂ ਅੱਗੇ ਗਊਸ਼ਾਲਾ ਦੀਆਂ ਦੁਕਾਨਾਂ ਨੇ, ਉਹ 'ਚ ਆਪਣੀ ਦੁਕਾਨ ਆ ਜੀ, ਉੱਥੇ ਵੇਚਦੇ ਹਾਂ ਸਾਰਾ ਮਾਲ ਉੱਥੇ ਲੈ।
ਅੱਛਾ, ਓਕੇ ਓਕੇ, ਇੱਥੋਂ ਬਣਾ ਕੇ ਉੱਥੇ ਜਾ ਕੇ ਤੁਸੀਂ ਸੇਲ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਓਕੇ, ਬਹੁਤ ਵਧੀਆ ਭਾਜੀ, ਵਾਕਈ।
ਡਾਇਰੀ ਵੀ ਆਪਣੀ ਉੱਥੇ ਹੀ ਆ ਅਤੇ ਇਹ ਮਠਿਆਈਆਂ ਵੀ ਉੱਥੇ ਹੀ ਵੇਚਦੇ ਆ ਜੀ।
ਹੂੰ, ਇਧਰ ਆਪੇ ਕਾਰੀਗਰ ਨੂੰ ਇੱਕ ਹੋਰ ਹੀ ਗੱਲ ਕਹਿ ਦਈਏ ਬਾਈ, ਸੁਣ, ਜਿੱਦਾਂ ਦਾ ਦੁੱਧ ਆਉਂਦਾ ਉਦਾਂ ਦੀ ਬਰਫੀ ਬਣਾਉਣੀ ਆ।
ਹਾਂਜੀ ਸਰ। ਜੀ ਸਰ।
ਇਹ ਨਾ ਹੋਵੇ ਉਦੋਂ ਮਲਾਈਆਂ ਮਲੂਈਆਂ ਲਾ ਲਾ ਕੇ ਮੰਮਾ ਆਪ ਖਾ ਕੇ ਮੋਟੇ ਹੋ ਜਾਂਦੇ, ਬਾਅਦ ਚ ਹਲਵਾਈ ਵਾਂਗੂ ਇੱਧਰ ਫਿੱਟੇ ਹੋ ਤੇ ਉਧਰ ਸਾਡਾ ਸਾਡੀ ਬਰਫੀ ਸੁੱਕੀ ਹੋਵੇ।
ਜਮੇ ਨਹੀਂ। ਨਹੀਂ ਸਰ। ਨਹੀਂ ਸਰ ਜੀ।
ਹੁਣ ਤੁਸੀਂ ਆਪ ਹੀ ਦੇਖ ਲਓ ਜੀ।
ਨਹੀਂ ਸਰ ਜੀ, ਪਿਓਰ ਸੌ ਪਰਸੈਂਟ ਚੀਜ਼ ਸਹੀ ਬਣਾਵਾਂਗੇ ਜੀ।
ਨਹੀਂ ਭਾਜੀ, ਦੇਖ ਬਾਈ, ਜਿੰਦ ਆ ਤੇਰੀ ਬਰਫੀ ਬਹੁਤ ਵਧੀਆ ਆ, ਪੂਰੀ ਇੱਕ ਨੰਬਰ ਬਰਫੀ ਆ।
ਹਾਂਜੀ। ਹਾਂਜੀ ਸਰ।
ਮੈਂ ਕਲੀਅਰ ਕਹਿ ਸਕਦਾ ਵੀ ਜੇ ਕਿਸੇ ਨੇ ਬਰਨਾਲੇ ਸ਼ਹਿਰ ਦੇ ਵਿੱਚੋਂ ਦੀਵਾਲੀ ਤੇ ਬਰਫੀ ਲੈਣੀ ਆ, ਮਠਿਆਈ ਲੈਣੀ ਆ, ਤੇ ਸਾਡੇ ਸਰਦਾਰ ਭਰਾਵਾਂ ਕੋਲ ਆਓ।
ਦੂਰੋਂ ਦੂਰੋਂ ਨੇੜਿਓਂ ਵੀ ਆਪਾਂ ਕੋਰੀਅਰ ਕਰ ਦਿੰਦੇ ਆ ਜੀ। ਹਾਂਜੀ ਹਾਂ, ਤੁਸੀਂ ਆਪਣਾ ਕੰਟੈਕਟ ਕਰੋ ਸਾਨੂੰ ਅਤੇ ਅਸੀਂ ਔਡਰ ਪਹੁੰਚਾ ਹਾਂਜੀ
ਅੱਛਾ, ਕੀ ਬਾਤ ਹੈ ਭਾਜੀ, ਵਾਹ ਜੀ ਵਾਹ। ਤੇ ਕੰਟੈਕਟ ਨੰਬਰ ਆਪਾਂ ਥੱਲੇ ਉਹਦੇ ਉਹਦੇ ਥੱਲੇ ਡਿਸਕ੍ਰਿਪਸ਼ਨ 'ਚ ਲੋਕੇਸ਼ਨ ਪਾ ਦਾਂਗੇ ਨਾਲ ਨਾ ਦੁਕਾਨ ਦੀ।
ਪਾ ਦਿਆਂਗੇ। ਹਾਂਜੀ ਹਾਂਜੀ, ਲੋਕੇਸ਼ਨ ਪਾ ਦਿਓ, ਫੋਨ ਨੰਬਰ ਪਾ ਦਿਓ ਜੀ, ਕਿਉਂਕਿ ਕਾਲ ਕਰਕੇ ਜਿੱਥੋਂ ਬਾਹਰ ਵੀ ਭੇਜ ਸਕਦੇ ਹਾਂ ਆਪਾਂ, ਕਿਉਂਕਿ ਅੱਜ ਕੱਲ੍ਹ ਤਾਂ ਹਰ ਇੱਕ ਸਹੂਲਤ ਹੈਗੀ ਆ ਜੀ।
ਕੀ ਬਾਤ ਹੈ ਭਾਜੀ, ਕਿਤੇ ਵੀ ਵੈਸੇ ਤੁਸੀਂ ਭੀਮੇ ਨੂੰ ਮਾਤ ਪਾ ਰਹੇ ਹੋ।
ਚਲੋ ਇਹ ਤਾਂ ਮਹਾਰਾਜ ਦੀ ਕਿਰਪਾ ਜੀ, ਇਹ ਨਹੀਂ ਜਿਹੜੇ ਕਰ ਕਰ ਰਹੇ ਨੇਗੇ, ਹੈ ਨਾ।
ਇਸ ਟਾਈਮ ਦੀ ਬਰਨਾਲੇ ਦੀ ਸਭ ਤੋਂ ਬੈਸਟ ਬਰਫੀ, ਬੈਸਟ ਮਠਿਆਈ ਮੈਂ ਕਹਿ ਸਕਦਾ, ਮੈਂ ਗਰੰਟੀ ਲੈ ਸਕਦਾ ਇਸ ਚੀਜ਼ ਦੀ। ਜੇ ਮੈਂ ਉਸ ਨਕਲੀ ਮਠਿਆਈ ਨੂੰ ਅਸੀਂ ਦੱਸਿਆ ਵੀ ਨਕਲੀ ਆ ਤੇ ਨਕਲੀ ਸੀ, ਅੱਜ ਜੇ ਮੈਂ ਕਹਿ ਰਿਹਾ ਅਸਲੀ ਆ ਤੇ ਅਸਲੀ ਹੀ ਆ। ਜੇ ਕੋਈ ਕੱਲ੍ਹ ਨੂੰ ਇਹਨੂੰ ਨਕਲੀ ਕਹਿ ਕੇ ਵੇਚੀ ਜਾਵੇ ਵੱਖਰੀ ਗੱਲ ਆ, ਪਰ ਇਹ ਅੱਜ ਅਸਲੀ ਚੀਜ਼ ਆ, ਬਿਲਕੁਲ ਪਿਓਰ, ਜੋ ਖਾਣ ਦਾ ਸਵਾਦ ਆ।
ਹਾਂਜੀ ਹਾਂ, ਆਪਾਂ ਕਹਿੰਦੇ ਪ੍ਰੂਫ ਕਰਕੇ ਦੇ ਦੇ ਕੋਈ, ਹੈ ਨਾ, ਆਪਾਂ ਇਨਾਮ ਦੇਵਾਂਗੇ, ਲੱਖ ਰੁਪਏ ਦੇਵਾਂਗੇ।
ਬਿਲਕੁਲ,
ਹੋਰ ਦੱਸੋ।
ਕਿਆ ਬਾਤ ਹੈ ਭਾਜੀ। ਲਓ ਜੀ, ਇੱਕ ਲੱਖ ਰੁਪਈਆ ਜੇ ਨਕਲੀ ਸਾਬਤ ਕਰਦੇ ਹੋ, ਇੱਕ ਲੱਖ ਰੁਪਈਆ ਸਰਦਾਰ ਸਾਹਿਬ ਨੇ ਕਹਿ ਦਿੱਤਾ ਜੀ, ਹੁਣ ਇਸ ਤੋਂ ਵੱਡੀ ਆਫਰ ਹੋ ਨਹੀਂ ਹੋ ਸਕਦੀ।
ਹਾਂ ਹਾਂ, ਜੇ ਨਕਲੀ ਸਾਬਤ ਕਰ ਦੇ ਇਹਨੂੰ, ਉਹ ਨਹੀਂ ਹੋ ਨਹੀਂ ਸਕਦੀ, ਸਹੀ ਗੱਲ ਆ ਜੀ।
ਤੇ ਚਲੋ ਭਾਜੀ, ਹੁਣ ਆਪਾਂ ਇੱਥੋਂ ਨਿਕਲੀਏ ਤੇ ਆਪਾਂ ਚੱਲੀਏ ਡੇਅਰੀ ਫਾਰਮ ਤੇ, ਤੇ ਉਸ ਤੋਂ ਬਾਅਦ ਮੱਝਾਂ ਦਿਖਾ ਜਿੱਥੇ, ਉਸ ਤੋਂ ਬਾਅਦ ਚੱਲਾਂਗੇ ਐਂਡ ਦੇ ਜਿੱਥੇ ਤੁਸੀਂ ਇੱਥੇ ਸਮਾਨ ਸਾਰਾ ਸੇਲ ਕਰਦੇ ਹੋ।
ਹਾਂਜੀ, ਆਪ ਡੈਰੀ 'ਚ ਚੱਲਦੇ ਹਾਂ ਜੀ ਆਪਾਂ। ਹਾਂਜੀ, ਵੇਚਦੇ ਹਾਂ ਜੀ।
ਠੀਕ ਹੈ ਜੀ, ਚਲੋ ਜੀ।
ਹਾਂਜੀ, ਚਲੋ ਜੀ। ਹਾਂਜੀ, ਓਕੇ ਜੀ,
ਤੇ ਲਓ ਜੀ, ਫਾਈਨਲੀ ਆਪਾਂ ਡੇਅਰੀ ਫਾਰਮ ਜਾ ਚੁੱਕੇ ਹਾਂ। ਤੇ ਵਾਕਈ ਬਈ ਬਰਨਾਲੇ ਸ਼ਹਿਰ ਦੇ ਵਿੱਚ ਇੱਕ ਗੱਲ ਖਾਸ ਹੈਗੀ ਆ, ਜਿਹੜਾ ਤਾਂ ਨਕਲੀ ਆ ਤਾਂ ਨਕਲੀ ਠੋਕ ਕੇ ਬਣਾਉਂਦਾ ਆ, ਤੇ ਜਿਹੜੇ ਅਸਲੀ ਆ ਤੇ ਉਹ ਅਸਲੀ ਵੀ ਭਰਾ ਜੀ ਠੋਕ ਕੇ ਬਣਾਉਂਦੇ ਨੇ। ਭਾਈ ਦੱਸਦੇ ਵੀ ਜੇ ਇਹੀ ਡੇਅਰੀ ਫਾਰਮ ਸਾਡਾ ਤਾਂ ਡੇਅਰੀ ਫਾਰਮ ਹੈਗਾ ਆ, ਕਿਉਂ ਭਾਜੀ?
thank you ਜੀ। ਹਾਂ ਹਾਂਜੀ ਹਾਂਜੀ
ਤੇ ਆ ਤੁਸੀਂ ਹੁਣ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਮੈਨੂੰ ਕੈਮਰਾ ਦੇ ਦਿਓ ਜੀ। ਤੇ ਹਾਂਜੀ ਭਾਜੀ, ਲੈ ਹੁਣ ਆਪਾਂ ਡੇਅਰੀ ਦਾ ਟੂਰ ਮਾਰੀਏ ਜੀ।
ਹਾਂਜੀ, ਜ਼ਰੂਰ ਜੀ।
ਚਲੋ ਜੀ ਭਾਜੀ। ਤੇ ਆ ਆ ਜੀ ਇੱਥੇ,
ਇਸ ਆਪਣੀਆਂ ਮੱਝਾਂ ਨੇ ਜੀ,
ਕਿਆ ਬਾਤ ਹੈ ਜੀ।
ਦੇਸੀ 'ਚ ਵੀ ਨੇ, ਜਿਵੇਂ ਗਿਰ ਗਾਂ ਆ ਗਈ।
ਅੱਛਾ ਜੀ, ਇਹ ਕਿਹੜੀ ਗਾਂ ਆ?
ਹਾਂਜੀ, ਇਹ ਦੇਸੀ ਨਸਲ ਦੀ ਆਈ ਗਿਰ।
ਗਿਰ ਗਾਂ। ਅੱਛਾ,
ਹਾਂਜੀ,
ਜਿਹਨੂੰ ਗਿਰੀ ਕਹਿੰਦੇ ਸ਼ਾਇਦ ਨਾ?
ਹਾਂਜੀ ਹਾਂ, ਗਿਰ ਨਸਲ 'ਚ ਆ ਗਈ।
ਹਾਂ, ਇਹ ਤਾਂ ਕਹਿੰਦੇ ਘਿਓ ਬੜਾ ਮਹਿੰਗਾ ਆ।
ਘਿਓ ਮਹਿੰਗਾ, ਦੁੱਧ ਵੀ ਬਹੁਤ ਮਹਿੰਗਾ ਜੀ, ਪਿਓਰ ਦੇਸੀ 'ਚ ਆ ਜਾਂਦੀ ਹੈ।
ਅੱਛਾ, ਪਿਓਰ ਦੇਸੀ ਚ ਆ ਜਾਂਦੇ ਨਾ।
ਹਾਂ, ਉਹ ਸਾਹੀਵਾਲ 'ਚ ਆ ਗਈ।
ਆ ਸਾਹੀਵਾਲ ਆ ਗਈ ਆ।
ਹਾਂਜੀ
ਅੱਛਾ, ਆਹ ਬਲੈਤਣ ਵੀ ਆ ਗਈ ਵਿੱਚ।
ਹਾਂ, ਇਹ ਮਿਕਸ ਆ ਗਈ ਜੀ ਦੂਜੀ।
ਅੱਛਾ, ਮਿਕਸ ਬਰੀਡ ਆ ਗਈ। ਅੱਛਾ, ਥੱਲੇ ਗੱਦੇ ਲਾਏ ਹੋਏ ਇਹਨਾਂ ਨੇ।
ਇਹ ਦੁੱਧ ਇਹ ਦੁੱਧ ਹਾਂਜੀ ਹਾਂ, ਗੱਦੇ ਲਾਏ ਵੇ ਜੀ, ਕਿਉਂਕਿ ਫਿਰ ਨੀਚੇ ਉਹ ਕਈ ਵਾਰ ਥਣਾਂ ਦੀ ਪ੍ਰੋ ਹਾਂ ਥਣਾਂ ਦੀ ਪ੍ਰੋਬਲਮ ਆ ਜਾਂਦੀ ਹੈ ਜੀ ਨੀਚੇ।
ਕੀ ਬਾਤ ਹੈ ਭਾਜੀ। ਕਿ ਸਲਿੱਪ ਕਰ ਜਾਂਦੀਆਂ ਨੇ। ਅੱਛਾ, ਓਕੇ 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 ਓਕੇ।
ਹਾਂਜੀ,
ਵਾਹ ਜੀ।
ਆ ਜਾਓ ਜੀ।
ਅੱਛਾ ਬਾਈ, ਸਾਰਾ ਦੁੱਧ ਤੁਹਾਡਾ ਆਪਣੇ ਹੁੰਦਾ ਨਾ? ਚਲੋ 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 ਭਾਜੀ।
ਹਾਂਜੀ ਹਾਂਜੀ,
ਤੇ ਬਾਈ ਕਿੰਨਾ ਦੁੱਧ ਹੋ ਜਾਂਦਾ ਤੁਹਾਡਾ?
ਸਾਡਾ ਇੱਕ ਟਾਈਮ ਦਾ ਹੋ ਜਾਂਦਾ ਜੀ ਇੱਕ ਇੱਕ ਕੁਆਂਟਲ ਪੰਜਾਹ ਸੱਠ ਕਿੱਲੋ ਹੋ ਜਾਂਦਾ ਜੀ।
ਮਤਲਬ ਡੇਢ ਕੁਇੰਟਲ ਦੇ ਲਾਗੇ ਬਰੇ ਤੁਹਾਡਾ ਹੋ ਜਾਂਦਾ।
ਹਾਂ ਹਾਂਜੀ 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 ਹਾਂਜੀ,
ਤੇ ਫਿਰ ਉਹਦੇ ਨਾਲ ਤੁਹਾਨੂੰ ਫਿਰ ਤੁਹਾਡਾ ਆਪਣੇ ਮਠਿਆਈ ਪ੍ਰੋਪਰ ਬਣ ਜਾਂਦੀ ਉਹਦੇ ਨਾਲ?
ਬਣ ਜਾਂਦੀ ਹੈ ਜੀ, ਬਣ ਕਿਉਂਕਿ ਦੇਖੋ ਨਹੀਂ, ਕਿਉਂਕਿ ਜੀ ਸਾਡੀ ਅਜੇ ਸ਼ੁਰੂਆਤ ਆ ਗਈ।
ਤੁਹਾਨੂੰ ਮੁੱਲ ਤਾਂ ਨਹੀਂ ਲੈਣਾ ਪੈਂਦਾ? ਅੱਛਾ,
ਹਾਂ, ਸੋ ਅੱਗੇ ਦੇਖਦੇ ਹਾਂ ਕਿੰਨੀ ਕੁ ਡਿਮਾਂਡ ਆਉਂਦੀ ਹੈ, ਫਿਰ ਉਸ ਹਿਸਾਬ ਨਾਲ ਕਰਾਂਗੇ ਅਸੀਂ।
ਓਕੇ। ਤੇ ਜੇ ਡਿਮਾਂਡ ਹੁਣ ਆਈ ਤੇ ਫਿਰ ਦੁੱਧ ਮੁੱਲ ਲਿਆ ਕਰੋਗੇ ਕਿ ਆਪਣੀਆਂ ਮੱਝਾਂ ਲਾਉਂਗੇ?
ਫਿਰ ਫਿਰ ਜੇ ਲਵਾਂਗੇ ਤਾਂ ਵਧੀਆ ਕੁਆਲਿਟੀ ਦਾ ਕਿਤੋਂ, ਮਤਲਬ ਡੇਅਰੀ ਫਾਰਮ 'ਚੋਂ ਹੀ ਲਵਾਂਗੇ, ਵੈਸੇ ਨਹੀਂ ਕਿਤੋਂ ਲੈਂਦੇ ਹੈਗੇ।
ਅੱਛਾ, ਵੈਸੇ ਨਹੀਂ ਕਿਤੋਂ ਲੈਂਦੇ।
ਨਹੀਂ ਨਹੀਂ ਨਹੀਂ, ਉਹ ਨੋਰਮਲ ਡੇਅਰੀਆਂ ਤੋਂ ਨਹੀਂ ਲੈਂਦੇ ਜੇ ਲਵਾਂਗੇ ਡੈ ਕਿਉਂਕਿ ਸਾਡੇ ਹੁਣ ਇਹ ਕੰਮ 'ਚ ਆਂਗੇ ਤਾਂ ਜਾਣ ਪਛਾਣ ਵਾਲੇ ਬੰਦੇ ਹੈਗੇ ਆ ਜੀ ਡੇਅਰੀ ਫਾਰਮ ਵਾਲੇ, ਤਾਂ ਉਹਨਾਂ ਤੋਂ ਹੀ ਟਰਾਈ ਕਰਾਂਗੇ।
ਕਿਆ ਬਾਤ ਹੈ। ਬਿਲਕੁਲ ਬਿਲਕੁਲ। ਭਾਈ ਆਹ ਕਿਹੜੀ ਨਸਲ ਦੀ ਹੈ ਮੱਝ?
ਇਹ ਮੁਰ੍ਹਾ ਉਹਦੀ ਹੈ ਜੀ, ਆਪਣਾ ਮੁਰ੍ਹਾ ਨਸਲ ਆ ਗਈ।
ਇਹ ਓਰੀਜਨਲ ਮੋਰਾ ਲੱਗ ਰਹੀ ਹੈ।
ਨਹੀਂ ਨਹੀਂ ਨਹੀਂ, ਇਹ ਗੁਜਰਾਤ ਦੀ ਹੈਗੀ, ਜਫਰਾਬਾਦੀ।
ਗੁਜਰਾਤੀ।
ਇਹ ਜਫਰਾਬਾਦੀ ਹੈ ਜੀ, ਹਾਂ ਗੁਜਰਾਤ।
ਅੱਛਾ, ਤੇ ਕਿੰਨਾ ਕਿੰਨੇ ਲੀਟਰ ਦੁੱਧ ਦਿੰਦੀ ਹੈ ਭਾਜੀ ਇਹ?
ਇਹ ਦੇ ਦਿੰਦੀ ਹੈ ਜੀ ਚੌਵੀ ਪੱਚੀ ਲੀਟਰ। ਹੁਣ ਤਾਂ ਇਹ ਉਹ ਹੈਗੀ ਆਪਣੇ ਤੋਕੜ 'ਚ ਆ ਗਈ, ਛੇ ਮਹੀਨੇ ਹੋ ਗਏ ਜੀ ਇਹਨੂੰ।
ਅੱਛਾ, ਛੇ ਮਹੀਨੇ ਹੋ ਗਿਆ।
ਹਾਂਜੀ, ਅਤੇ ਹੁਣ ਇਹ ਪੰਦਰਾਂ ਸੋਲਾਂ ਕਿੱਲੋ ਦੁੱਧ ਦਿੰਦੀ ਹੈ ਜੀ।
ਅੱਛਾ, ਹਜੇ ਵੀ ਹੈਗੀ ਆ।
ਹਾਂਜੀ ਹਾਂ, ਇਹ ਨਸਲ ਗੁਜਰਾਤ ਦੀ ਹੈ ਜੀ।
ਓਕੇ।
ਹਾਂਜੀ, ਇਹ ਦੇਖੋ, ਇਹ ਕੱਦ ਕਾਠ ਵਜੋਂ ਵੀ ਦੂਜਿਆਂ ਨਾਲੋਂ ਬਹੁਤ ਵੱਡੀ ਹੈਗੀ।
ਤੇ ਵੈਸੇ ਮਹਿੰਗੀ ਵੀ ਹੋਊਗੀ ਇਹ?
ਦੇਖ ਹਾਂਜੀ ਹਾਂ, ਇਹਦਾ ਰੇਟ ਮਹਿੰਗਾ ਹੁੰਦਾ ਹੈਗਾ ਜੀ।
ਅੱਛਾ,
ਹਾਂ, ਇਹਨਾਂ ਨੋਰਮਲ ਨਾਲੋਂ ਤਾਂ ਬਹੁਤ ਰੇਟ ਮਹਿੰਗਾ ਹੁੰਦਾ ਜੀ ਇਹਦਾ।
ਓਕੇ।
ਹਾਂਜੀ, ਇਹਦੀ ਨੋਰਮਲੀ ਇਹਨਾਂ ਦੀ ਕੈਪਸਿਟੀ ਚੌਵੀ ਪੱਚੀ ਕਿੱਲੋ ਦੀ ਹੁੰਦੀ ਹੈ ਜੀ।
ਅੱਛਾ, ਇਹ ਤਾਂ ਇੱਦਾਂ ਲੱਗਦਾ ਜਿੱਦਾਂ ਵੱਡਾ ਝੋਟਾ ਨਹੀਂ ਹੁੰਦਾ।
ਹਾਂਜੀ, ਦੇਖ ਲਓ, ਹਾਂ ਤੁਹਾਡੇ ਸਾਹਮਣੇ ਆਈ।
ਕਿਆ ਬਾਤ ਹੈ। ਇਹ ਵਾਕਈ ਬਈ ਬਹੁਤ ਵਧੀਆ ਤੁਸੀਂ ਬਾਈ ਡੇਅਰੀ ਫਾਰਮ ਨੂੰ ਮੇਨਟੇਨ ਕਰ ਰਹੇ ਹੋ। ਤੇ ਮੈਂ ਕਹਿੰਦਾ ਵੀ ਤੁਹਾਡੇ ਆਉਣ ਦੇ ਨਾਲ ਨਾ, ਤੁਹਾਡੀ ਇਸ ਵੀਡੀਓ ਦੇ ਨਾਲ ਜਿਹੜੇ ਲੋਕਾਂ ਨੂੰ ਦਿਮਾਗ ਦੇ ਵਿੱਚ ਡੇਅਰੀ ਫਾਰਮ ਬਣਾਉਣ ਦਾ ਸੀਗਾ ਨਾ, ਉਹ ਕਲੀਅਰ ਹੋ ਗਿਆ ਕਨਸੈਪਟ ਭਾਜੀ।
ਹਾਂਜੀ ਹਾਂਜੀ ਹਾਂ, ਬਸ ਇਹ ਵਿੱਚ ਲੋਕ ਕਹਿੰਦੇ ਨੇ ਬਚਦਾ ਨਹੀਂ ਹੈ ਜੀ, ਦੇਖੋ ਮਿਹਨਤ ਕਰਨੀ ਪੈਂਦੀ ਹੈ, ਬਚਦਾ ਹੈਗਾ ਗਾ।
ਹੁਣ ਅੱਛਾ, ਹੁਣ ਇੱਕ ਗੱਲ ਹੋਰ ਵੀ ਹੈ, ਤੇ ਲੋਕ ਤੁਹਾਨੂੰ ਦੇਖ ਕੇ ਆਪਣੇ ਦੁੱਧ ਦੀਆਂ ਮਠਿਆਈਆਂ ਬਣਾ ਸਕਦੇ ਆ, ਨਹੀਂ ਕੋਈ ਹੋਰ ਤੇ ਬੰਦਾ ਪਨੀਰ ਹੀ ਬਣਾ ਲੂ।
ਮਠਿਆਈਆਂ ਬਣਾ ਸਕਦੇ ਨੇ ਜੀ ਜ਼ਰੂਰ ਇਹ। ਹਾਂ, ਇਹ ਜ਼ਰੂਰ ਆ ਜੀ, ਕਿਉਂਕਿ ਦੇਖੋ ਅੱਜ ਕੱਲ੍ਹ ਇਸ ਚੀਜ਼ ਦੀ ਲੋੜ ਆ ਗਈ।
ਹਾਂਜੀ
ਹੁਣ ਆਪਣੇ ਬੱਚੇ ਬਾਹਰ ਜਾ ਰਹੇ ਨੇ, ਇੱਥੇ ਇਹ ਇਹ ਕੰਮ ਕਰਨ ਹੈ ਨਾ, ਇਹ ਕੰਮ ਕਰਕੇ ਡ ਲੋਕ ਡਿਮਾਂਡ ਕਰਦੇ ਨੇ ਵੀ ਸਾਡੇ ਬੱਚੇ।
ਜੀ। ਹਾਂਜੀ
ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮੇਰੇ ਕੋਲ ਕਿੰਨੇ ਪਰਿਵਾਰ ਆਏ ਨੇਗੇ, ਵੀ ਸਪੈਸ਼ਲੀ ਮੈਨੂੰ ਉਹਨਾਂ ਨੇ ਇਹ ਕਿਹਾ ਵੀ ਐਪਰੀਸ਼ੀਏਟ ਕੀਤਾ ਵੀ ਬਹੁਤ ਵਧੀਆ ਕੀਤਾ ਪੁੱਤ ਵੀ ਤੂੰ ਇਹ ਕੰਮ ਕੀਤਾ, ਵੀ ਸਾਨੂੰ ਲੋੜ ਹੈ ਇਹੋ ਜਿਹੇ ਬੱਚਿਆਂ ਨੂੰ ਅੱਗੇ ਆਉਣ ਦੀ।
ਹਾਂਜੀ ਹਾਂਜੀ। ਕੰਮ ਕੀਤਾ। ਕਿਆ ਬਾਤ ਹੈ ਭਾਜੀ।
ਸੋ ਆਪਣੇ ਜਿਹੜੇ ਲੋਕ ਨੇ ਉਹ ਵੀ ਚਾਹੁੰਦੇ ਨੇ ਵੀ ਆਪਦਿਆਂ ਤੋਂ ਖਰੀਦੀਏ ਅਸੀਂ। ਵਿੱਚ ਆਪਾਂ ਸ਼ਿਕਾਇਤ ਕਰ ਦਿੰਦੇ ਹਾਂ ਵੀ ਯਾਰ ਉਹਨਾਂ ਤੋਂ ਲੈਂਦੇ ਨੇ ਉਹਨਾਂ ਤੋਂ, ਇਹ ਗੱਲ ਨਹੀਂ ਹੈਗੀ ਜੀ।
ਖਰੀਦੀਏ, ਬਿਲਕੁਲ ਬਿਲਕੁਲ। ਹਾਂ
ਉਹ ਆਉਂਦੇ ਨੇ ਲੋਕ ਆ, ਪਰ ਅੱਗੇ ਆਪਣਾ ਖੜਾ ਵੀ ਹੋਵੇ ਕੋਈ ਨਾ ਜੇ ਹੁਣ ਇਹ ਗੱਲ ਇਹ ਚੀਜ਼ ਦਾ।
ਹਾਂ, ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਵੀ, ਪਿੱਛੇ ਜਿਹਾ ਇੱਕ ਪ੍ਰਵਾਸੀਆਂ ਨੂੰ ਭਜਾਉਣ ਦੀ ਵੀ ਗੱਲ ਨਿਕਲ ਕੇ ਆਈ ਸੀ।
ਹਾਂਜੀ,
ਅੱਛਾ, ਮੈਨੂੰ ਲੱਗਦਾ ਸੀਗਾ ਵੀ ਉੱਥੇ ਇਹ ਗੱਲ ਕਰਨ ਨਾਲੋਂ ਇਹ ਚੰਗਾ ਸੀ ਵੀ ਹੁਣ ਲੋਕਾਂ ਨੂੰ ਲੋੜ ਸੀ ਆਪਣੇ ਪੰਜਾਬੀਆਂ ਨਾਲ ਖੜਨ ਦੀ, ਵੀ ਜੇ ਪੰਜਾਬੀ ਭਰਾ ਬਿਜ਼ਨਸ ਕਰ ਰਿਹਾ ਉਹਨੂੰ ਹੁਣ ਉੱਚਾ ਚੱਕੀਏ ਆਪਾਂ।
ਖੜਨ ਦੀ ਕ ਚੱਕੀਏ। ਹਾਂਜੀ, ਦੇਖੋ ਜਿੱਥੇ ਪ੍ਰਵਾਸੀਆਂ ਦੀ ਹੁਣ ਇੱਥੇ ਇਹ ਤਾਂ ਪ- ਇਹ ਡੰਗਰਾਂ ਦਾ ਕੰਮ ਆ, ਪ੍ਰਵਾਸੀਆਂ ਤੋਂ ਬਿਨਾਂ ਆਪਣਾ ਤਾਂ ਕੋਈ ਕਰਦਾ ਹੀ ਨਹੀਂ ਹੈਗਾ ਜੀ।
ਹਾਂ, ਲੋੜ ਪੈਣੀ ਆ ਭਾਜੀ, ਕਰਦਾ ਨਹੀਂ ਕੋਈ। ਹਾਂ ਬਿਲਕੁਲ ਬਿਲਕੁਲ
ਅੱਜ ਕੱਲ੍ਹ ਕੋਈ ਕਰਕੇ ਰਾਜੀ ਨਹੀਂ ਹੈਗਾ। ਸੋ ਇਹ ਕੰਮ ਕਰਦੇ ਨੇ ਇੱਥੇ ਜੀ, ਇਹ ਖੜਦੇ ਨੇ।
ਕਰਦੇ ਆ, ਤੇ ਕਿਉਂਕਿ ਸਾਨੂੰ ਸਾਰਿਆਂ ਦੀ ਕਦਰ ਕਰਨੀ ਚਾਹੀਦੀ ਆ, ਸਾਡੇ ਸਾਡੇ ਭਰਾ ਨੇ ਤੇ ਅਸੀਂ ਉਹਨਾਂ ਨੂੰ ਰਿਸਪੈਕਟ ਤੌਰ ਤੇ ਅਸੀਂ ਚੱਲੀਏ ਨਾਲ ਉਹਨਾਂ ਦੇ।
ਹਾਂਜੀ ਹਾਂਜੀ ਹਾਂ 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 ਜਿਹੜਾ ਗਲਤ ਕਰ ਰਿਹਾ ਤੁਸੀਂ ਉਹਨੂੰ ਬਾਹਰ ਕੱਢੋ ਤੇ ਉਹਦਾ, ਹਾਂ ਜ਼ਰੂਰੀ ਹੈ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰਵਾਓ, ਚੰਗੀ ਤਰ੍ਹਾਂ ਹੋ ਜੇ, ਹੈ ਨਾ ਜੀ।
ਬਾਹਰ ਕੱਢੋ। ਹਾਂ ਬਿਲਕੁਲ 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 ਭਾਜੀ।
ਹਾਂ,
ਤੇ ਚਲੋ ਭਾਜੀ, ਬਹੁਤ ਵਧੀਆ ਲੱਗਾ। ਤੇ ਹੁਣ ਆਪਾਂ ਚੱਲੀਏ ਸ਼ਾਪ ਤੇ, ਦੁਕਾਨ ਤੇ ਚੱਲਦੇ ਆ, ਨਾਲੇ ਜਿੱਥੇ ਤੁਸੀਂ ਪ੍ਰੋਪਰ ਸਾਰਾ ਬਣਾਉਂਦੇ ਆ ਉਹ ਆਪਾਂ ਦਿਖਾਈਏ ਕਰਕੇ ਨਾ।
thank you. ਹਾਂਜੀ ਹਾਂ, ਹੁਣ ਆਪਾਂ ਦੁਕਾਨ ਤੇ ਡੈਰੀ ਤੇ ਚੱਲਦੇ ਆਪਾਂ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ।
ਚਲੋ ਜੀ।
ਓਕੇ ਜੀ, ਆ ਜਾਓ। ਕੱਢ ਫਿਰ।
ਤੇ ਲਓ ਜੀ, ਫਾਈਨਲੀ ਹੁਣ ਪਹੁੰਚ ਚੁੱਕੇ ਆ ਆਪਾਂ ਬਾਈ ਹੁਣਾਂ ਦੇ ਮਾਨ ਡੇਅਰੀ ਫਾਰਮ ਵਾਲਿਆਂ ਦੇ, ਜਿੱਥੇ ਬਾਈ ਹੁਣਾਂ ਨੇ ਆਪਣੀ ਸ਼ਾਪ ਸੈਟਅਪ ਕੀਤੀ ਆ, ਜਿੱਥੋਂ ਮਠਿਆਈਆਂ ਬਣਾਉਣ ਤੋਂ ਲੈ ਕੇ ਦੁੱਧ ਤੋਂ ਲੈ ਕੇ ਮਠਿਆਈਆਂ ਬਣਾਉਣ ਤੱਕ, ਮਠਿਆਈਆਂ ਬਣਾਉਣ ਤੋਂ ਲੈ ਕੇ ਹੁਣ ਵੇਚਣ ਤੱਕ ਪਹੁੰਚ ਗਏ ਆ।
ਓਏ ਕੱਢਿਆ ਵਿਆ, ਕੱਢਿਆ ਵਿਆ, ਕੱਢਿਆ ਵਿਆ। ਉਹ ਦੂਜਾ ਉਹ ਕਹਿ ਦਿੰਦਾ ਗਾ ਕਈ ਵਾਰ ਵੀ ਮੈਨੂੰ ਓਹਲਾ ਪੈਂਦਾ ਗਾ।
ਤੇ ਇਧਰ ਬਾਈ ਹੁਣੀ ਇੱਥੇ ਸੰਭਾਲਦੇ ਆ ਕਾਊਂਟਰ। ਹਾਂਜੀ ਬਾਈ ਜੀ। ਅੱਛਾ, ਇਹ ਹੈ ਜੀ ਤੁਹਾਡਾ ਮੇਨ ਐਡਰੈਸ।
ਹਾਂਜੀ, ਇਹ ਆ ਪੱਕਾ ਕਾਲਜ ਰੋਡ, ਗਊਸ਼ਾਲਾ ਦੀਆਂ ਦੁਕਾਨਾਂ ਨੇ ਜੀ।
ਓਕੇ, ਕੀ ਬਾਤ ਹੈ ਜੀ। ਐਡਰੈਸ ਪ੍ਰੋਪਰ ਬੋਲ ਦਈਏ
ਆ ਪੱਕਾ ਕਾਲਜ ਰੋਡ ਜੀ, ਨੇੜੇ ਜੌੜੇ ਪੈਟਰੋਲ ਪੰਪ, ਗਊਸ਼ਾਲਾ ਦੀਆਂ ਦੁਕਾਨਾਂ ਨਹੀਂ, ਅੱਗੇ ਪਿੱਪਲ ਰਹਿ ਗਿਆ, ਆਪੋਜ਼ਿਟ ਕਲਕੱਤਾ ਮਿਲ ਸਟੋਰ ਜੀ।
ਜੀ। ਹੂੰ ਅੱਛਾ ਜੀ, Opposite Calcutta mill store.
Calcutta mill store, ਹਾਂਜੀ ਹਾਂ, ਪੰਜਾਬ ਆਇਰਨ ਸਟੋਰ ਸਾਹਮਣੇ ਆ ਗਿਆ ਆਪਣੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਪੁਰਾਣੀ।
ਲੋਕੇਸ਼ਨ ਤੁਹਾਡੀ ਸ਼ਾਪ ਦੀ ਹੈਗੀ ਆ, ਉਹ ਆਪਾਂ ਵੀਡੀਓ ਦੇ ਵਿੱਚ ਪਿਨ ਕਰ ਦਿੰਦੇ ਆ ਤੇ ਤੁਹਾਨੂੰ ਪ੍ਰੋਪਰ ਉਹ ਚੀਜ਼ ਦੇ ਵਿੱਚ ਆ ਜਾਏਗਾ।
ਹਾਂਜੀ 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 ਹਾਂਜੀ,
ਠੀਕ ਹੈ। ਤੇ ਇੱਥੇ ਤੁਹਾਨੂੰ ਹੁਣ ਤੁਸੀਂ ਜਿਹੜਾ ਵੀ ਤੁਹਾਡੇ ਕੋਲ ਚੀਜ਼ਾਂ ਹੋਣਗੀਆਂ, ਕਿਹੜੀ ਕਿਹੜੀ ਚੀਜ਼ ਇੱਥੇ? ਚਲੋ ਮਠਿਆਈ ਤਾਂ ਆਪਾਂ ਦੇਖ ਲਈ ਹੈ ਨਾ।
ਹਰ ਇੱਕ ਚੀਜ਼ ਆ। ਹਾਂਜੀ ਹਾਂ, ਆਹ ਦੇਖੋ, ਲੱਡੂ ਹੋ ਗਏ ਜੀ, ਲੱਡੂ ਨਹੀਂ ਆਪਾਂ ਦੇਖੇ।
ਦੁੱਧ ਕਿਵੇਂ ਦਾ ਹੁੰਦਾ? ਤੁਹਾਨੂੰ ਦੁੱਧ ਦਿਖਾਓ ਭਾਜੀ। ਅੱਛਾ ਜੀ, ਹਾਂਜੀ,
ਅਤੇ ਇਹ ਚੀਜ਼ ਹੋ ਗਈ, ਕਲਾਕੰਦ ਹੋ ਗਈ।
ਓਕੇ,
ਅਤੇ
ਬਹੁਤ ਵਧੀਆ ਭਾਜੀ।
ਇਹ ਆਹ ਤਿਰੰਗਾ ਲੱਡੂ ਜਿਹੜਾ ਜੀ।
ਅੱਛਾ, ਇਹਨੂੰ ਜੈਪੁਰੀ ਲੱਡੂ ਵੀ ਕਹਿ ਦਿੰਦੇ ਆ ਨਾ, ਰਾਜਸਥਾਨੀ ਲੱਡੂ।
ਹਾਂਜੀ ਹਾਂਜੀ ਹਾਂਜੀ। ਅੱਛਾ, ਤੁਸੀਂ ਇੱਕ ਆਹ ਨਹੀਂ ਦੇਖੀ, ਚਾਕਲੇਟ ਬਰਫੀ, ਖੋਆ ਚਾਕਲੇਟ, ਬਹੁਤ ਸਵਾਦ ਆ ਜੀ ਇਹ ਵੀ।
ਕੀ ਬਾਤ ਹੈ ਭਾਜੀ, ਕੀ ਬਾਤ ਹੈ ਭਾਜੀ। ਅੱਛਾ ਜੀ, ਤੇ ਵਾਕਈ ਭਾਜੀ ਮਠਿਆਈ ਦਾ ਵਾਕਈ ਤੁਹਾਡੀ ਬਹੁਤ ਵਧੀਆ।
ਅਤੇ
ਆ ਜੋ ਦੁੱਧ ਦਿਖਾ ਦਿਓ, ਦੁੱਧ ਕਿਵੇਂ ਤੁਸੀਂ ਕਰਦੇ ਹੋ ਇੱਥੇ?
thank ਆ ਜਾਓ ਜੀ ਦੁੱਧ, ਇਹ ਚਾਕਲੇਟ ਕੱਟ ਰਹੇ ਆ ਜੀ।
ਤੇ ਲਓ ਜੀ ਇੱਧਰ। ਅੱਛਾ, ਚਾਕਲੇਟ ਕੱਟ ਰਹੇ ਹੋ।
ਹਾਂਜੀ,
ਕੀ ਬਾਤ ਹੈ ਭਾਜੀ,
ਇਹ ਦੁੱਧ ਹੈਗਾ ਜੀ।
ਵਾਹ ਜੀ ਵਾਹ।
ਅਤੇ ਆਹ ਘਿਓ ਆ ਗਿਆ ਆਪਣਾ, ਇਹ ਦੇਸੀ ਘਿਓ ਆ ਜੀ ਪਿਓਰ।
ਲੱਸੀ ਲੱਸੀ ਕਿਹੜੀ ਆਉਂਦੀ ਤੁਹਾਡੀ? ਇਹ ਦੇਸੀ ਘਿਓ ਆ ਗਿਆ ਨਾ। ਇਹ ਇਹ ਕਿਹੜਾ ਕਰੀਮ ਵਾਲਾ ਆ ਜਾਂ ਦੂਜਾ ਵਾਲਾ ਆ, ਕਾੜਨੀ ਵਾਲਾ?
ਨਹੀਂ, ਕਰੀਮ ਕਰੀਮ ਤੋਂ ਮੱਖਣ ਬਣਾ ਕੇ ਜੀ, ਫਿਰ ਮੱਖਣ ਨੂੰ ਮੈਲਟ ਕਰ ਦਿਆਂਗੇ ਤਾਂ ਘਿਓ ਬਣਾਉਂਦੇ ਆ ਜੀ।
ਹਾਂਜੀ, ਹੂੰ ਘਿਓ ਬਣਾਉਂਦੇ ਆ।
ਹਾਂਜੀ ਹਾਂ, ਉਹ ਨਹੀਂ ਹੈਗਾ ਵੀ ਆਪਣਾ ਚਾਟੀ ਵਾਲਾ ਉਹ ਨਹੀਂ, ਉਹ ਪ੍ਰੋਸੈਸ ਥੋੜ੍ਹਾ ਲੰਬਾ ਗਾ ਜੀ।
ਓਕੇ, ਚਾਟੀ ਵਾਲਾ ਕੰਮ ਨਹੀਂ, ਉਹ ਲੰਮਾ ਆ, ਹਾਂ।
ਹਾਂਜੀ, ਅਤੇ ਆਹ ਲੱਸੀ ਆ ਗਈ ਆਪਣੀ।
ਅੱਛਾ,
ਹਾਂਜੀ, ਚਾਟੀ ਵਾਲੀ ਲੱਸੀ ਆ ਜੀ ਇਹ।
ਕੀ ਬਾਤ ਹੈ। ਤੇ ਪੂਰੀ ਸੰਘਣੀ ਹੁੰਦੀ ਹੈ ਇਹ?
ਹਾਂਜੀ, ਪੂਰੀ ਸੰਘਣੀ ਜੀ।
ਵਾਹ ਜੀ ਵਾਹ।
ਦਹੀਂ ਆ ਗਈ, ਪਨੀਰ, ਆਹ ਦਹੀਂ ਆ ਜੀ, ਵਧੀਆ ਕੁਆਲਿਟੀ ਦਹੀਂ ਜੀ।
ਅੱਛਾ, ਇਹ ਵੀ ਤੁਸੀਂ ਆਪਣੇ ਹੀ ਬਣਾਉਂਦੇ ਹੋ ਸਾਰਾ?
ਆਪਣੇ ਬਣਾਉਂਦੇ ਆ, ਜਿਹੜੀ ਚੀਜ਼ ਇੱਥੇ ਹੈਗੀ ਆਪਣੀ ਸਾਰੀ ਘਰ ਦੀ ਹੈ ਜੀ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਸੰਤੋਖ ਚੱਕੀਆਂ ਮਾੜੇ। ਆਹ ਪਨੀਰ ਆ ਜੀ, ਦੇਖੋ।
ਕਿੰਨੇ?
ਅੱਛਾ,
ਹਾਂਜੀ
ਇਹ ਤੁਹਾਡਾ ਆਪਣਾ ਜਿਹੜਾ ਓਰੀਜਨਲ ਪਨੀਰ ਤੁਸੀਂ ਬਣਾਉਂਦੇ ਹੋ, ਪਰ ਮਾਰਕੀਟ ਦੇ ਵਿੱਚ ਤਾਂ ਡੇਢ ਸੌ, ਦੋ ਸੌ, ਢਾਈ ਸੌ ਰੁਪਏ ਕਿਲੋ ਵਾਲੇ ਪਨੀਰ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਤਿੰਨ ਤਿੰਨ ਸੌ ਸੱਠ ਰੁਪਏ ਵੇਚਦੇ ਹਾਂ ਜੀ।
ਅੱਛਾ ਜੀ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਹਾਂਜੀ।
ਤੇ ਬਾਈ ਛੁੱਟੀ ਛੱਟੀ ਹੁੰਦੀ ਕੋਈ?
ਨਹੀਂ ਨਹੀਂ, ਕੋਈ ਛੁੱਟੀ ਨਹੀਂ।
ਤੇ ਹੁਣ ਦੀਵਾਲੀ ਦੇ
ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਲਗਾਤਾਰ।
ਤੇ ਦੀਵਾਲੀ ਦੇ ਫਿਰ ਸੀਜ਼ਨ ਇਸ ਵਾਰ ਪੂਰਾ ਫਿਰ?
ਹਾਂਜੀ ਹਾਂਜੀ, ਪੂਰਾ।
ਕਿਆ ਬਾਤ ਹੈ ਭਾਜੀ। ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੀਵਾਲੀ ਦੀ ਜਿਹੜੀ ਮਠਿਆਈ ਜਾਣੀ ਆ?
ਸਵੇਰੇ ਛੇ ਵਜੇ ਤੋਂ ਲੈ ਕੇ ਜੀ ਰਾਤ ਦੇ ਦਸ ਵਜੇ ਤੱਕ ਇੱਥੇ ਹੀ ਹੁੰਦੇ ਆ ਜੀ ਸਾਰਾ ਦਿਨ।
ਸਵੇਰੇ ਛੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਦੁੱਧ, ਦਹੀਂ, ਮੱਖਣ, ਲੱਸੀ, ਮਠਿਆਈ ਜੋ ਮਰਜ਼ੀ ਲੈ ਲਓ।
ਹਾਂ, ਕੋਈ ਵੀ ਚੀਜ਼, ਹਾਂਜੀ। ਲ- ਹਾਂਜੀ ਹਾਂਜੀ, ਜੋ ਮਰਜ਼ੀ ਲੈ ਲਓ ਮਠਿਆਈਆਂ 'ਚੋਂ ਕੋਈ ਵੀ ਚੀਜ਼ ਆ।
ਤੇ ਚਲੋ ਭਾਈ ਹੁਣ ਇੱਕ ਬੇਨਤੀ ਕਰਦੇ ਬਰਨਾਲੇ ਵਾਲਿਆਂ ਨੂੰ ਤੇ ਬਰਨਾਲੇ ਦੇ ਲਾਗੇ ਵਾਲਿਆਂ ਨੂੰ ਵੀ ਭਾਈ ਹੁਣ ਤੁਸੀਂ ਭਰਾਵਾਂ ਦੇ ਕੋਲ ਆਓ ਤੇ ਇਹਨਾਂ ਦੇ ਕੋਲ ਬਿਲਕੁਲ ਸਪੋਰਟ ਕਰੀਏ।
ਜ਼ਰੂਰ ਜੀ। ਸੋ ਬੇਨਤੀ ਆ ਸਾਰਿਆਂ ਨੂੰ ਵੀ ਜੇ ਤੁਸੀਂ ਪਿਓਰ ਚੀਜ਼ ਲੈਣਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਆਓ, ਤੇ ਤੁਹਾਨੂੰ ਖੁਦ ਨੂੰ ਪਤਾ ਲੱਗ ਜੂ ਖਾ ਕੇ, ਹੈ ਨਾ ਜੀ ਚੀਜ਼।
ਬਿਲਕੁਲ, ਕਿਉਂਕਿ ਬਰਨਾਲੇ ਦੇ ਵਿੱਚ ਨਕਲੀ ਮਠਿਆਈਆਂ ਬਹੁਤ ਖਾ ਲਈਆਂ ਭਾਈ, ਹੁਣ ਵਾਰੀ ਆ ਗਈ ਓਰੀਜਨਲ ਖਾਣ ਦੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਓਰੀਜਨਲ ਖਾਣ ਦੀ, ਅਸਲੀ ਖਾਣ ਦੀ।
ਠੀਕ ਹੈ ਨਾ ਭਾਜੀ?
ਹਾਂਜੀ।
ਤੇ ਅਸਲੀ ਖਾਣ ਵਾਸਤੇ ਹੁਣ ਬਾਈ ਹੁਣਾਂ ਕੋਲ ਪਹੁੰਚੋ ਤੇ ਮਾਨ ਡੇਅਰੀ ਫਾਰਮ ਆ।
ਤੁਸੀਂ ਪੱਕਾ ਕਾਲਜ ਰੋਡ, ਮਾਨ ਡੇਅਰੀ ਫਾਰਮ।
ਤੇ ਨਾਲ ਮੇਨ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਨ੍ਹਾਂ ਨੇ ਕੋਈ ਆਰਡਰ ਘਰ ਵੀ ਕਰਨਾ, ਘਰੇ ਵੀ ਮਠਿਆਈ ਪਹੁੰਚ ਜਾਣੀ ਆ ਬਾਈ ਕੁਰੀਅਰ,
ਹਾਂਜੀ। ਘਰੇ ਵੀ, ਬਾਹਰ ਵੀ, ਕੈਨੇਡਾ, ਯੂ ਐਸ, ਜਿੱਥੇ ਵੀ ਮਤਲਬ ਜਾ ਸਕਦੀ ਹੈਗੀ ਉੱਥੇ ਪਹੁੰਚਾਵਾਂਗੇ, ਅਤੇ ਇੱਥੇ ਲੋਕਲ ਪੰਜਾਬ, ਪੰਜਾਬ ਤੋਂ ਬਾਹਰ ਹਰ ਜਗ੍ਹਾ ਪਹੁੰਚਾਵਾਂਗੇ ਜੀ, ਕਿਉਂਕਿ ਕੋਰੀਅਰ ਸਰਵਿਸ ਹਰ ਜਗ੍ਹਾ ਜਾਂਦੀ ਹੈ ਜੀ।
ਮਤਲਬ ਕਿਤੇ ਵੀ ਆ ਐਵਰੀਥਿੰਗ।
ਸੋ ਅਸੀਂ ਤਾਂ ਉਹਨਾਂ ਕਰ ਸਕਦੇ ਹਾਂ ਵੀ ਕੋਰੀਅਰ ਇੱਥੋਂ ਕਰਕੇ ਚਾਰਜਸ ਉਹਨਾਂ ਦੇ ਹੋਣਗੇ, ਜੋ ਬਾਕੀ ਰੇਟ ਹੈਗਾ ਉਹ ਹੈਗਾ ਜੀ।
ਕਿਆ ਬਾਤ ਹੈ ਭਾਜੀ, ਬਿਲਕੁਲ ਬਿਲਕੁਲ ਬਿਲਕੁਲ, ਵਾਕਈ ਭਾਜੀ ਬਹੁਤ ਵਧੀਆ ਜੀ।
ਅੱਛਾ, ਆਹ ਰੇਟ ਲਿਸਟ ਹੈ ਜੀ ਆਪਣੀ ਸਾਰੀ।
ਅੱਛਾ,
ਤੁਸੀਂ ਆਹ ਦੇਖੋ ਜੀ, ਅਸੀਂ ਬਣਾਈ ਹੋਈ ਹੈ ਜੀ।
ਖੋਆ ਬਰਫੀ ਪੰਜ ਸੌ ਰੁਪਏ ਕਿਲੋ ਆ ਗਈ, ਚਾਕਲੇਟ ਵਾਲੀ ਪੰਜ ਸੌ ਤੀਹ।
ਪੰਜ ਸੌ ਤੀਹ, ਕਾਜੂ ਕਤਲੀ ਨੌ ਸੌ।
ਅੱਛਾ, ਇਹ ਇੰਨੀ ਮਹਿੰਗੀ ਹੁੰਦੀ ਆ?
ਹਾਂਜੀ।
ਅੱਛਾ, ਮੈਨੂੰ ਅੱਜ ਪਤਾ ਲੱਗਾ ਕਾਜੂ ਕਤਲੀ ਇੰਨੀ ਮਹਿੰਗੀ ਹੁੰਦੀ ਆ।
ਤੁਹਾਨੂੰ ਕਾਜੂ ਕਾਜੂ ਕਤਲੀ ਹੈਗੀ ਆ?
ਕਿਆ ਬਾਤ ਹੈ। ਨਹੀਂ ਰਹਿਣ ਦੋ, ਇੰਨੀ ਮਹਿੰਗੀ ਨਹੀਂ ਆਪਾਂ ਦੇਖਣੀ ਚੀਜ਼, ਆਪਾਂ ਨੂੰ ਖੋਆ ਬਰਫੀ ਠੀਕ ਰਹਿੰਦੀ ਆ ਜੱਟਾਂ ਨੂੰ।
ਨਹੀਂ ਨਹੀਂ ਨਹੀਂ।
ਜਿਹੜੀ ਜਿਹੜੀ ਚੀਜ਼ ਦੁੱਧ ਨਾਲ ਬਣਦੀ ਭਾਜੀ ਸਾਨੂੰ ਉਹੀ ਠੀਕ ਆ।
ਆਹ ਕਾਜੂ ਕਤਲੀ।
ਆਹ ਹੈਗੀ ਆ ਲਾਲਿਆਂ ਦੀ ਖਾਣ ਵਾਲੀ ਆਈਟਮ, ਇਹ ਆਪਾਂ ਨੂੰ ਕਾਜੂ ਵਾਰਾ ਖਾਂਦੇ ਆ, ਕਤਲੀ ਕੁਤਲੀ ਨਹੀਂ ਆਪਾਂ ਨੂੰ ਵਾਰਾ ਖਾਂਦੀ ਭਾਜੀ।
ਅੱਛਾ, ਆਹ ਵੀ ਆਪਣੇ ਸ਼ੱਕਰਪਾਰੇ ਘਰ ਦੇ ਨੇ, ਗੁੜ ਵਾਲੇ ਸ਼ੱਕਰਪਾਰੇ ਅਤੇ ਪਕੌੜੀ ਜੀ, ਆਹ ਮੱਠੀ, ਮਟਰ, ਕਾਜੂ ਨੇਗੇ ਜੀ ਇਹ।
ਹਾਂ ਬਿਲਕੁਲ, ਹਾਂਜੀ ਜੀ ਜੀ, ਮਤਲਬ ਹਰੇਕ ਆਈਟਮ ਆ।
ਆਹ ਆਹ ਹਰ ਇੱਕ ਆਈਟਮ ਸੁੱਕੀ। ਹਾਂਜੀ।
ਅੱਛਾ ਭਾਜੀ ਕੀ ਰੇਟ ਆ?
ਪਾ ਆਹ ਇਹ ਚੀਜ਼ ਜੀ ਸੁੱਕੀ ਦੋ ਸੌ ਰੁਪਏ ਕਿੱਲੋ ਆ ਜੀ।
ਹਾਂਜੀ, ਦੋ ਸੌ ਰੁਪਏ ਕਿਲੋ।
ਹਾਂਜੀ,
ਵਾਹ ਜੀ ਵਾਹ। ਚਲੋ ਜੀ, ਮੇਨ ਚੀਜ਼ ਹੁਣ ਤੁਸੀਂ ਭਾਈ ਰੇਟ ਦੇਖ ਲਿਆ ਨੇ ਤੇ ਰੇਟਾਂ ਦਾ ਤੁਹਾਨੂੰ ਕਲੀਅਰ ਹੋ ਗਿਆ ਵੀ ਇੱਥੇ ਤੁਹਾਨੂੰ ਜਿਹੜੀ ਚੀਜ਼ ਮਿਲਣੀ ਆ ਪਿਓਰ ਮਿਲਣੀ ਆ। ਇੱਥੇ ਬਾਕੀ ਬਾਕੀ ਜਿਹੜੇ ਬਾਕੀ ਇੱਥੇ ਦੁਕਾਨਾਂ ਮਿਲਾਵਟ ਵਾਲੀਆਂ ਉਹਨਾਂ ਵਾਂਗੂ ਨਹੀਂ ਹੈਗਾ।
ਪਿਓਰ ਮਿਲਣੀ ਆ ਬਿਲਕੁਲ ਜੀ।
ਦੋ ਸੌ ਰੁਪਏ ਕਿਲੋ ਬਰਫੀ ਮਿਲੂਗੀ, ਸੌ ਰੁਪਏ ਕਿਲੋ ਗੁਲਾਬ ਜਾਮਣਾ ਮਿਲਣਗੀਆਂ।
ਨਹੀਂ ਨਹੀਂ ਨਹੀਂ, ਹਾਂ, ਪ੍ਰਾਈਜ਼ ਕੋਈ ਉਹ ਨਹੀਂ ਗਾ, ਉਹ ਤਾਂ ਜੀ ਮਾਰਕੀਟ 'ਚ ਆਪਾਂ ਨੂੰ ਪਤਾ ਹੀ ਹੈ ਕੀ ਚੱਲ ਰਿਹਾ ਹੈਗਾ ਜੀ।
ਤੇ ਬਿਲਕੁਲ ਭਾਜੀ, ਤੇ ਇਸ ਕਰਕੇ ਹੁਣ ਤੁਸੀਂ ਕਰਨਾ ਕੀ ਆ, ਤੇ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਬਾਈ ਹੁਣਾਂ ਦੀ ਪੰਜਾਬੀ ਭਰਾਵਾਂ ਦੀ ਸਪੋਰਟ ਕਰੀਏ, ਤੇ ਤਾਂ ਜੋ ਉਹ ਇਸ ਕਰਕੇ ਕਿ ਸਾਡੇ ਪੰਜਾਬੀ ਭਰਾ ਜਿਹੜੇ ਆ ਕੈਨੇਡਾ ਅਮਰੀਕਾ ਛੱਡ ਕੇ ਤੇ ਹੁਣ ਪੰਜਾਬ ਦੇ ਵਿੱਚ ਆਉਣ।
ਹਾਂ, ਕਰੀਏ।
ਤੇ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, thank you so ਮਚ ਜੀ, Thank you ਜੀ।
Thank you ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੇ ਹੁਣ ਨੈਕਸਟ ਟਾਈਮ ਉਦੋਂ ਗੇੜਾ ਮਾਰਾਂਗੇ ਜਦੋਂ ਤੁਸੀਂ ਕਹੋਗੇ ਭਾਈ ਸਾਡੀ ਦੁਕਾਨ ਬਹੁਤ ਵਧੀਆ ਚੱਲਦੀ ਹੈ ਜੀ।
ਜ਼ਰੂਰ ਜੀ, ਜ਼ਰੂਰ ਜੀ ਆਇਆਂ ਜੀ ਆਇਆਂ ਨੂੰ ਜੀ।
Thank you ਭਾਜੀ।
ਜੀ, thank you.